ਲੋਕਲ ਨੇ ਜਿਹੜੇ ਖੜੇ। ਬਾਈ, ਆਹੀ ਪਿੰਡ ਆ ਤੁਹਾਡਾ, Bhadaur ਹੀ ਆ? ਇੱਥੇ Labh Singh ugoke ਦਾ ਦਫ਼ਤਰ ਕਿੱਥੇ ਆ?
ਇੱਥੇ Labh Singh ugoke ਦਾ ਦਫ਼ਤਰ ਤਾਂ ਸੁਣਿਆ ਨਹੀਂ ਇੱਥੇ ਤਾਂ।
ਹੈ ਨਹੀਂ ਇੱਥੇ ਦਫ਼ਤਰ?
ਵੇਖਿਆ, ਸੁਣੀ ਨਹੀਂ ਅਸੀਂ ਗੱਲ।
ਨੇ ਹਰਾਇਆ ਵੀ ਚੱਲ ਆਪਦੇ ਬੰਦੇ ਆ, ਵਧੀਆ ਕੰਮ ਕਰਨਗੇ।
ਸੁਣੀ ਨਹੀਂ ਗੱਲ।
ਭਗਵੰਤ ਮਾਨ ਉਹ ਤੜਕੇ ਦਾਰੂ ਪੀ ਲੈਂਦਾ, ਉਹਨੂੰ ਐ ਨਹੀਂ ਪਤਾ ਲੱਗਦਾ ਮੇਰਾ ਜਾਣਾ ਕਿੱਧਰ ਆ, ਕਿਹਨੇ ਕਿਹਨੂੰ ਪਤਾ ਕਰਨਾ, ਚੁ- ਚ- ਚੁਟਕਲੇ ਸੁਣਾਈ ਜਾਂਦਾ ਲੋਕਾਂ ਨੂੰ, ਬੱਸ ਅਗਲਿਆਂ ਨੂੰ ਉੱਲੂ ਬਣਾਈ ਜਾਂਦਾ।
ਹਾਂ, ਕਾਰਜਕਾਰੀ ਕਿਵੇਂ ਆ, ਕਿਵੇਂ ਦੇ ਐਮਐਲਏ ਕਿਹੋ ਜਿਹਾ ਕੰਮ ਧੰਦਾ ਕਰ ਰਹੇ ਆ?
ਮੇਰੇ ਹਿਸਾਬ ਨਾਲ ਤਾਂ ਕੋਈ ਭੈਣ ਚੋ ਕੁੱਤੇ।
ਕੁਛ ਨਹੀਂ ਕੀਤਾ।
ਵਾਢੇ ਨਾਲ ਜਿੰਨੇ ਮੈਂਬਰ ਪ੍ਰਧਾਨ ਬਣੇ ਸਭ ਕੁੱਤੇ।
ਇੱਧਰ ਅੱਗੇ ਸਰਕਾਰੀ ਹਸਪਤਾਲ ਆ, ਉਹਦਾ ਕਿਹੋ ਜਿਹਾ ਹਾਲ ਆ?
ਉੱਥੇ ਤਾਂ ਜੀ ਕੱਲਾ Bhadaur ਚ ਮੀਂਹ ਨਾ ਪਵੇ ਬਸ, ਉਹ ਜਿੱਥੇ ਮਰਜ਼ੀ ਪੈ ਜਾਵੇ। ਮੀਂਹ ਰਾਜਸਥਾਨ ਚ ਪੈਂਦਾ ਤੇ ਪਾਣੀ Bhadaur ਪਾਣੀ
ਪਾਣੀ Bhadaur ਖੜਾ ਹੁੰਦਾ।
ਕੋਈ ਦਫ਼ਤਰ ਨਹੀਂ ਜੀ ਉਹਦਾ, ਕੋਈ ਪੁੱਛ ਦੱਸ ਨਹੀਂ ਹੈਗੀ ਉਹਦੀ।
ਅੱਛਾ, ਠੀਕ ਹੈ।
ਉਹਦਾ ਬਸ ਇੱਕ ਐ ਵੀ ਸਿਕਿਉਰਿਟੀ ਮਿਲੀ ਵੀ ਉਹਨੂੰ, ਉਹਦਾ ਐਸ਼ ਕਰਦਾ, ਸੈਲਰ ਦੋ ਬਣਾ ਲਏ ਤੇ ਪੈਸੇ ਬਾਣ ਬੂਣ ਲਈ ਜਾਂਦਾ ਵਾਧੂ।
ਹਾਂ, ਹੂੰ,
ਬਸ ਉਹਨੂੰ ਜਨਤਾ ਦਾ ਕੋਈ ਨਹੀਂ ਆ। ਦੇਖੋ ਗੰਦ ਪਾਇਆ ਪਿਆ ਚਾਰ ਚੁਫੇਰੇ, ਦੇਖ ਲਓ ਵੀ ਕਿੱਥੇ ਸਫਾਈ ਹੈਗੀ ਆ।
ਇੱਥੇ ਕੋਈ ਬੰਦਾ ਦਵਾਈ ਲੈਣ ਨਹੀਂ ਗਿਆ। ਉਹਦੇ ਮੂਹਰੇ ਜਿਹੜੀ ਸੜਕ ਹੈ, ਇੱਥੇ ਲੱਗ ਲੱਗ ਪਾਣੀ ਖੜ ਜਾਂਦਾ, ਬੰਦ ਹੋ ਜਾਂਦਾ ਸਭ ਕੁਝ ਉੱਥੇ।
ਹਸਪਤਾਲ ਦੇ ਵਿੱਚ। ਤੇ ਇਹ ਤੇ ਤੁਸੀਂ ਵੋਟਾਂ ਹੋਰਾਂ ਤੋਂ ਵੀ ਪਵਾਈਆਂ?
ਉਹ ਅਸੀਂ ਪਾਈਆਂ ਜੀ, ਹੁਣ ਤਾਂ ਅਸੀਂ ਪਛਤਾਉਣੇ ਆ ਪਾ ਕੇ ਸਮਾਂ।
ਠੀਕ ਹੈ।
ਅਸੀਂ ਤਾਂ ਵੋਟਾਂ ਪਾ ਕੇ ਪਛਤਾਉਣੇ ਆ ਵੀ ਤੂੰ ਤਾਂ ਭਾਵੇਂ ਬੀਜੇਪੀ ਨੂੰ ਪਾ ਦਿੰਦੇ।
ਹੂੰ, ਤੁਹਾਨੂੰ ਡਰ ਨਹੀਂ ਲੱਗਦਾ? ਤੁਸੀਂ ਕਹਿ ਰਹੇ ਹੋ ਮੈਂ ਸੱਚ ਬੋਲਦਾ, ਤੁਸੀਂ ਇਹ ਕਹਿੰਦੇ ਹੋ।
ਹਾਂ ਜੀ ਹਾਂ, ਬਿਲਕੁਲ ਸੱਚ।
ਅੱਛਾ, ਤੇ ਜੇ ਕੋਈ ਕੱਲ ਨੂੰ ਕਹਿਣਗੇ ਵੀ ਇਹ ਤਾਂ ਇਹ ਕਹਿੰਦੇ ਇਹ ਪਾਰਟੀ ਵਾਲੇ ਪਰਚੇ ਕਰਾ ਦਿੰਦੇ ਆ ਜਿਹੜਾ ਸੱਚ ਬੋਲਦਾ।
ਨਾ ਨਾ।
ਬਿਲਕੁਲ ਨਹੀਂ ਕੀਤਾ।
ਕਿਤੇ ਸਫਾਈ ਨਹੀਂ ਹੈਗੀ, ਕੋਈ ਉਹਨਾਂ ਦੀ ਗੌਰ ਨਹੀਂ ਹੈਗੀ, ਕੁਛ ਨਹੀਂ ਫਾਇਦਾ ਉਹਨਾਂ ਦਾ ਇੱਕ ਧੇਲੀ ਦੇ।
ਠੀਕ। ਜੇ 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 ਤੁਹਾਨੂੰ ਕੰਮ ਧੰਦਾ ਹੁੰਦਾ ਫਿਰ ਤੁਸੀਂ ਕਿੱਥੇ ਜਾਂਦੇ ਹੋ? ਦਫ਼ਤਰ ਕਿੱਥੇ ਉਹਦਾ?
ਦਫ਼ਤਰ ਕਿਤੇ ਵੀ ਨਹੀਂ ਹੈਗਾ ਜੀ, ਜਾਣਦੀ ਨਹੀਂ ਜਦ ਕਿੱਥੇ ਕਿੱਦੇ ਆਉਂਦਾ ਜੀ, ਕਿਤੋਂ ਨਹੀਂ ਆਉਂਦਾ।
ਕਿਤੇ ਵੀ ਨਹੀਂ ਹੈਗਾ। ਗਾਲਾਂ ਤਾਂ ਨਾ ਕੱਢੋ ਨਾ ਤੁਸੀਂ, ਮੈਂ ਤਾਂ ਗੱਲ ਪੁੱਛਦਾ ਗਾ।
ਨਹੀਂ, ਮੇਰੇ ਗੱਲ ਸੁਣ, ਮੈਥੋਂ ਗਾਲ ਨਿਕਲੂ ਲਾਜ਼ਮੀ।
ਧੱਕੇ ਨਾਲ ਨਿਕਲ ਜਾਂਦੀ ਆ।
ਹਾਂ, ਜਦੋਂ ਮੇਰੇ ਗੱਲ ਸੁਣ, ਤੂੰ ਮੇਰੀ ਮਿਹਨਤ ਕਰਦਾ ਵੀ ਮੈਂ ਪੁੱਤ ਵੋਟਾਂ 'ਚ ਖੜਾ ਹੁੰਨਾ, ਮੇਰੀ ਹੈਲਪ ਕਰੋ।
ਹਾਂ ਹਾਂ
ਅਸੀਂ ਦੋ ਬੰਦਿਆਂ ਨੂੰ ਸੱਦ ਕੇ ਤੇਰੀਆਂ ਵੋਟਾਂ ਪਵਾਉਣਾ, ਤੈਨੂੰ ਖੜਾ ਕਰਤਾ। ਜਦੋਂ ਤੇਰੀ ਤਨਖਾਹ ਮਿਲ ਗਈ ਤੂੰ ਕਹਿੰਦਾ ਭੈਣ ਦਾ ਤੇ ਮੈਂ ਦੱਸੋ ਕਿੰਨਾ।
ਹਾਂ। ਅੱਛਾ,
ਕਿਤੇ ਹੁਣ ਅੱਗੇ ਤਾਂ ਬਾਨਵੇਂ ਲੈ ਕੇ ਆਈ, ਮੈਂ ਕਹਿੰਦਾ ਹੁਣ ਬਾਨਵੇਂ ਚੋਂ ਇੱਕੀ ਮਿਲ ਜੇ ਉਹ ਵੀ ਬਹੁਤ ਹੈ ਇਹਨੂੰ।
ਸਵਾਦ ਨਹੀਂ ਆਇਆ ਬਾਈ।
ਸਾਬਕਾ ਮੁੱਖ ਮੰਤਰੀ ਹਰਾਇਆ ਤੁਸੀਂ ਇੱਥੋਂ,
ਉਹ ਹੁਣ ਹੁਣ ਮੁੱਖ ਮੰਤਰੀ ਖੜੂ ਨਾ ਨਾ ਹੁਣ ਜਿੱਤੂਗਾ।
ਵਿਕਾਸ ਕਿੰਨਾ ਕੁ ਹੋਇਆ
Bhadaur ਦਾ ਕਿਹੜਾ ਵਿਕਾਸ ਹੋਣਾ, ਬਸ ਦੇਖਿਆ ਵਿਕਾਸ ਤਾਂ ਬੁਰਾ ਹਾਲ ਹੀ ਆ ਸਾਡੇ Bhadaur ਦਾ।
ਹੈ? ਕਈ ਕਈ ਲੋਕ ਇਹ ਕਹਿੰਦੇ ਵੀ ਅਸੀਂ ਤਾਂ ਸਿਰਫ ਭੋਗਾ ਭਾਗਾ ਤੇ ਵੇਖਿਆ, ਊਂ ਨਹੀਂ ਵੇਖਿਆ ਐਮਐਲਏ।
ਮੰਡੀ ਦਾ ਵਿਕਾਸ ਕੀ ਆ, ਬੁਰਾ ਹਾਲ ਆ, ਸੜਕਾਂ ਉਹ ਟੁੱਟੀਆਂ ਹੋਈਆਂ ਨੇ, ਪਾਣੀ ਉਹ ਬੇਕਾਰ ਆ, ਖਾਰਾ ਪਾਣੀ ਆਉਂਦਾ ਆ।
ਐਮਐਲਏ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਇਸ ਵਕਤ ਮੈਂ ਪਿੰਡ Bhadaur ਦੇ ਵਿੱਚ ਖੜਾ, ਸ਼ਹਿਰ ਵੀ ਆ, ਬਲਾਕ ਵੀ ਆ, ਹਲਕਾ ਵੀ ਆ। ਮੈਂ Bhadaur ਤਿੰਨ ਕੋਣੀ ਦੇ ਵਿੱਚ ਆ ਇਸ ਸਮੇਂ, ਜਿੱਥੋਂ ਦੇ ਵਿਧਾਇਕ Labh Singh ugoke ਨੇ। Bhadaur ਤੋਂ ਇੱਕ ਚੰਗੀ ਰੀੜ ਨਾਲ ਜਿੱਤੇ ਸੀ ਤੇ ਆਮ ਆਦਮੀ ਪਾਰਟੀ ਦੇ ਵਧੀਆ ਉਹਨਾਂ ਲੋਕਾਂ ਚੋਂ ਹੈ ਜਿਨ੍ਹਾਂ ਚੋਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਾਮੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ, ਆਮ ਲੋਕਾਂ ਨੂੰ ਟਿਕਟ ਦਿੱਤੀ ਤੇ ਆਮ ਲੋਕ ਉਦੋਂ ਜਿੱਤੇ ਵੀ। ਪਿੰਡ Bhadaur ਦੇ ਵਿੱਚ ਅਸੀਂ ਪਹੁੰਚੇ ਆ, ਸ਼ਹਿਰ ਦੇ ਵਿੱਚ ਲੋਕਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ Labh Singh ugoke ਬਾਰੇ ਅਸੀਂ ਜਾਣਕਾਰੀ ਲੈਣੀ ਆ।
ਕੀ ਉਹਨਾਂ ਦਾ ਇੱਥੇ ਦਫ਼ਤਰ ਕਿੱਥੇ ਜੇ ਆ, ਕਿੱਦਾਂ ਦੇ ਉਹਨਾਂ ਨੇ ਕੰਮ ਕੀਤੇ ਨੇ। ਇੱਥੇ ਸ਼ੁਰੂ ਆਪਾਂ ਇੱਥੋਂ ਹੀ ਕਰਦੇ ਆ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਹੀ ਗੱਲ।
ਕੀ ਨਾਮ ਹੈ ਜੀ ਤੁਹਾਡਾ?
ਸੋਹਣ ਸਿੰਘ ਹੈ ਜੀ।
ਸੋਹਣ ਸਿੰਘ। ਬਾਪੂ ਜੀ, labh Singh ugoke ਬਾਰੇ ਗੱਲਬਾਤ ਕਰਨੀ ਆ, ਤੁਹਾਡੇ ਹਲਕੇ ਦੇ ਐਮਐਲਏ ਨੇ, ਕਿੱਦਾਂ ਦੇ ਕੰਮ ਕੀਤੇ ਉਹਨਾਂ ਨੇ?
ਇੱਥੇ ਤਾਂ ਆਉਂਦੀ ਨਹੀਂ ਉਹ।
ਆਉਂਦੇ ਨੀ? ਦਫ਼ਤਰ ਕਿੱਥੇ ਆ ਫਿਰ?
ਤਾਂ ਉਹ ਤਪੇ ਰਹਿੰਦੇ ਆ ਜੀ, ਕੋਠੀ ਪਈ ਵੀ ਆ ਉਹਦੀ।
ਇੱਥੇ ਦਫ਼ਤਰ ਹੈ ਨਹੀਂ Bhadaur ਚ?
ਨਾ, ਇੱਥੇ ਨਹੀਂ ਹੈਗਾ।
ਇੱਥੇ ਕਾਹਤੋਂ ਨਹੀਂ ਦਫ਼ਤਰ ਲਿਆ? ਜਿੱਥੇ ਤਾਂ ਇੱਥੋਂ ਸੀ।
ਇੱਥੇ ਕੋਈ ਦਫ਼ਤਰ ਨਹੀਂ ਹੈਗਾ ਜੀ।
ਇੱਥੇ ਦਫ਼ਤਰ ਹੀ ਹੈ ਨਹੀਂ।
ਹੈ ਨਹੀਂ ਗਾ।
ਅੱਛਾ, ਤੇ ਫਿਰ ਜਦੋਂ ਤੁਸੀਂ ਕੋਈ ਕੰਮ ਧੰਦਾ ਜਾਣਾ ਹੁੰਦਾ ਫਿਰ ਕਿੱਥੇ ਜਾਂਦੇ ਹੋ?
ਅਸੀਂ ਜਾਂਦੇ ਨਹੀਂ ਉਹਦੇ ਕੋਲੇ, ਨਾ ਸਾਡਾ ਕੋਈ ਕੰਮ ਹੋਵੇ।
ਪੱਗ ਤਾਂ ਉਹਨਾਂ ਵਾਲੀ ਬੰਨੀ ਬੈਠੇ ਹੋ।
ਮੈਂ ਸੱਚਾ ਸੱਚ ਤੇ ਬੋਲਦਾ।
ਠੀਕ ਹੈ।
ਮੈਂ ਇੱਥੇ ਕੋਈ ਵੀ ਬੰਦਾ ਕਹੇ ਵੀ ਇਹ ਬੰਦਾ ਝੂਠ ਮਾਰਦਾ, ਬਿਲਕੁਲ ਸੱਚ ਬੋਲੂੰਗਾ।
ਹਾਂ, ਵੋਟ ਪਾਈ ਸੀ ਆਮ ਆਦਮੀ ਪਾਰਟੀ ਨੂੰ?
ਹੈ ਜੀ।
ਵੋਟ ਪਾਈ ਸੀ?
ਵੋਟ ਪਾਈ ਆ, ਅਸੀਂ ਤਾਂ ਬਾਹਲੀਆਂ ਪਵਾਈਆਂ।
ਠੀਕ ਹੈ।
ਅਹ ਉਹ ਮੇਰੀ ਨਾਲ ਰਿਸ਼ਤੇਦਾਰੀ ਵੀ ਆ, ਉਹਦੀ ਭਤੀਜੀ ਮੇਰੇ ਭਤੀਜੇ ਨੂੰ ਵਿਆਹੀ।
ਹਾਂ। ਅੱਛਾ, ਲਾਭ ਦੀ।
ਹਾਂ, ਮੈਂ ਉਹ ਗਿਆ ਕਿਤੇ ਨਹੀਂ ਕੋਲੇ, ਮੈਂ ਜਮਾ ਨਹੀਂ ਗਿਆ।
ਉਹ ਤਾਂ ਆਂਹਦੇ ਅਸੀਂ ਕੰਮ ਬਹੁਤ ਵਧੀਆ ਕਰੀ ਜਾਂਦੇ ਆ।
ਆ ਤੁਸੀਂ ਸੜਕਾਂ ਸੁੜਕਾਂ ਦੇਖ ਲਓ ਜੀ ਜਾ ਕੇ, ਬਹੁਤ ਬੁਰਾ ਹਾਲ ਆ।
ਬੁਰਾ ਹਾਲ ਆ। ਠੀਕ ਆ। ਮੈਂ ਤਾਂ ਸੁਣਨ ਚ ਆ ਰਿਹਾ ਸੀ ਵੀ ਲਾਭ ਸਿੰਘ ਦਾ ਇੱਥੇ ਨੇੜੇ ਤੇੜੇ ਦਫ਼ਤਰ ਆ, ਕਹਿੰਦੇ ਆ ਹਲਕਾ ਸੀਗਾ।
ਅੱਛਾ, ਨਹੀਂ, ਇੱਥੇ ਹੈ ਨਹੀਂ ਗਾ ਜੀ।
ਇੱਥੇ ਦਫ਼ਤਰ ਹੈ ਨਹੀਂ।
ਨਾ ਜੀ, ਨਾ, ਅਸੀਂ ਨਹੀਂ ਗਏ।
ਤੁਸੀਂ ਕੰਮ ਧੰਦੇ ਜਾਂਦੇ ਹੀ ਨਹੀਂ। ਤੇ ਜੇ ਕੋਈ ਲੋੜ ਪਵੇ ਫਿਰ ਕਿਵੇਂ ਨਿਬੇੜਦੇ ਹੋ?
ਮੈਂ ਕਹਿੰਦਾ ਸਾਡੀ ਨਾਲੇ ਸਫੀਰੀ ਹੈ, ਮੈਂ ਕੰਮ ਧੰਦੇ ਗਿਆ ਨਾ।
ਫਿਰ ਵੀ ਨਹੀਂ ਜਾਂਦੇ ਕਦੇ?
ਨਾ ਆਪਾਂ ਨੂੰ ਕੋਈ ਇਹੋ ਜਿਹਾ ਕੰਮ ਪਿਆ।
ਉਹ ਲੋਕਾਂ ਦੇ ਹਾਲ ਚਾਲ ਪੁੱਛਣ ਫਿਰ ਜਮਾਂ ਹੀ ਨਹੀਂ ਆਉਂਦੇ।
ਨਾ ਜੀ, ਮੈਂ ਤਾਂ ਕੋਈ ਤੇ ਦੇਖੇ ਨਹੀਂ ਇੱਥੇ।
ਠੀਕ ਆ। ਕੋਈ ਮਰਗ ਸ਼ਰਕ ਤੇ ਆਉਂਦਾ ਬੰਦਾ, ਕੋਈ ਭੋਗ ਭਾਗ ਤੇ ਉਵੇਂ ਵੀ?
ਕੀ ਕਹਿਣਾ, ਕਿਸੇ ਤਗੜੇ ਬੰਦੇ ਦੇ ਆ ਗਏ ਹੋਣ।
ਗਰੀਬ ਤੇ ਨਹੀਂ ਆਏ।
ਨਾ, ਮੈਂ ਭੋਗ ਤੇ ਜਾਣਾ ਆਪ।
ਠੀਕ ਹੈ।
ਭੋਗ ਤੇ ਆਪਾਂ ਹੁਣ ਸਿਆਣੇ ਬੰਦੇ ਆ।
ਹਾਂ,
ਮੈਂ ਕਿਤੇ ਭੋਗ ਤੇ ਦੇਖੇ ਨੀ।
ਠੀਕ ਆ, ਆਏ ਨਹੀਂ ਦੇਖੇ।
ਨਾ, ਮੈਂ ਨਹੀਂ ਦੇਖੇ।
ਠੀਕ ਆ। ਇਹ ਜਮਾ ਜ਼ੀਰੋ ਗਰਾਊਂਡ ਰਿਪੋਰਟ ਆ Bhadaur ਦੀ। ਆਹ ਬੋਰਡ ਮੈਂ ਤਾਂ ਦਿਖਾਇਆ ਸੀ ਕਿ ਤਿੰਨ ਕੌਣੀ ਤੇ ਖੜੇ ਆ, ਇੱਧਰਲੇ ਪਾਸੇ ਸਰਕਾਰੀ ਹਸਪਤਾਲ ਆ, ਤੇ ਇੱਥੋਂ ਦੇ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ, ਇੱਧਰ ਬਾਈ ਹੋਰੀ ਹੋਰ ਵੀ ਆ।
ਹਸਪਤਾਲ ਦਾ ਪਾਣੀ ਤਾਂ ਭਰ ਜਾਂਦਾ ਜੀ ਯਾਰ, ਕੀ ਮੀਂਹ ਕਿੰਨੇ ਪਏ ਆ।
ਅੱਛਾ ਜੀ।
ਉੱਥੇ ਕੋਈ ਬੰਦਾ ਦਵਾਈ ਲੈਣ ਨਹੀਂ ਗਿਆ। ਉਹਦੇ ਮੂਹਰੇ ਜਿਹੜੀ ਸੜਕ ਆ, ਇੱਥੇ ਲੱਗ ਲੱਗ ਪਾਣੀ ਖੜ ਜਾਂਦਾ, ਬੰਦ ਹੋ ਜਾਂਦਾ ਸਭ ਕੁਝ ਉੱਥੇ।
ਹਸਪਤਾਲ ਦੇ ਵਿੱਚ। ਤੇ ਇਹ ਤਾਂ ਆਂਹਦੇ ਸੀ ਅਸੀਂ ਹਸਪਤਾਲ ਵੱਡੇ ਵੱਡੇ ਕਰਤੇ, ਦਿੱਲੀ ਮਾਡਲ ਤੇ ਬਣਾ ਦੇਣਾਗਾ।
ਨਹੀਂ ਨਹੀਂ, ਇੱਥੇ ਕੁਝ ਨਹੀਂ ਬਣਿਆ ਜੀ,
ਕੁਛ ਨਹੀਂ ਬਣਿਆ। ਤੇ
ਉਹੀ ਹਸਪਤਾਲ ਆ ਪੁਰਾਣਾ।
ਠੀਕ ਹੈ।
ਹਾਂ,
ਨਾ ਤਾਂ ਸੜਕਾਂ ਦਾ ਕੋਈ ਗੱਲਬਾਤ ਹੋਈ, ਨਾ ਹਸਪਤਾਲ ਦੇ।
ਤੁਸੀਂ ਆ ਚਾਰ ਉੱਤੇ ਉਤਲੀ ਫਿਰਨੀ ਆ ਜਾਓ ਜੀ, ਐ ਉੱਤੋਂ ਉੱਤੋਂ ਦੀ ਮੁੜ ਕੇ, ਤੇ ਤੁਸੀਂ ਦੇਖੋਗੇ ਕੀ ਹਾਲ ਆ।
ਠੀਕ ਹੈ।
ਇੱਟਾਂ ਸਿੱਟ ਕੇ ਕੁੱਟ ਕੇ ਫੇਰ ਲੋਕਾਂ ਨੂੰ ਲੰਘਾਉਂਦੇ ਆ।
ਹਾਂ। ਅੱਛਾ, ਉਹ ਮਤਲਬ ਸੁੱਕੇ ਹੁਣ ਟੱਪਣ ਨੂੰ ਥਾਂ ਨਹੀਂ ਹੁੰਦਾ।
ਨਾ ਨਾ ਨਾ,
ਠੀਕ ਹੈ, ਇੰਨਾ ਬੁਰਾ ਹਾਲ ਆ।
ਉਧਰ ਦੀ ਤਾਂ ਫਿਰ ਬੰਦ ਹੋ ਜਾਂਦਾ ਜਦੋਂ ਡਾਕਟਰ ਵੀ ਨਹੀਂ ਆਉਂਦੇ, ਨਾ ਸਾਤੋਂ ਲੰਘਿਆ ਜਾਂਦਾ।
ਤੁਹਾਨੂੰ ਡਰ ਨਹੀਂ ਲੱਗਦਾ? ਤੁਸੀਂ ਕਹਿ ਰਹੇ ਹੋ ਮੈਂ ਸੱਚ ਬੋਲਦਾ, ਤੁਸੀਂ ਇਹ ਕਹਿੰਦੇ ਹੋ।
ਹਾਂ ਜੀ ਹਾਂ, ਬਿਲਕੁਲ ਸੱਚ।
ਅੱਛਾ, ਤੇ ਜੇ ਕੋਈ ਕੱਲ ਨੂੰ ਕਹਿਣਗੇ ਵੀ ਇਹ ਤਾਂ ਇਹ ਕਹਿੰਦੇ ਇਹ ਪਾਰਟੀ ਵਾਲੇ ਪਰਚੇ ਕਰਾ ਦਿੰਦੇ ਆ ਜਿਹੜਾ ਸੱਚ ਬੋਲਦਾ।
ਨਾ ਨਾ, ਦੇਖੋ ਜੀ, ਪਰਚਾ ਸੱਚ ਤੇ ਮੈਂ ਕਹਿੰਦਾ ਨਹੀਂ ਹੁੰਦਾ।
ਅੱਛਾ ਜੀ।
ਨਾ ਨਾ, ਆਪਾਂ ਕਿਸੇ ਨੂੰ ਗਲਤ ਕਹਿੰਦੇ ਨਹੀਂ।
ਜੋ
ਮੈਂ ਤਾਂ ਤੁਹਾਨੂੰ ਆਪ ਐਂ ਕਹਿੰਦਾ ਵੀ ਇੱਧਰ ਜਾਓ, ਸਾਰਾ ਕੁਝ ਆਪ ਹੀ ਦੇਖ ਆਓ ਵੀ ਕੀ ਹਾਲ ਆ।
ਹੂੰ ਆਪ ਹੀ ਪਤਾ ਲੱਗ ਗਿਆ।
ਹਾਂ।
ਠੀਕ ਹੈ। ਬਾਪੂ ਜੀ ਇੱਥੋਂ ਹੀ ਹੋ?
ਹਾਂ ਹਾਂ।
ਆਹੀ ਪਿੰਡ ਆ ਤੁਹਾਡਾ? Labh Singh ugoke ਦੀ ਕਾਰਜਕਾਰੀ ਕਿਵੇਂ ਆ, ਕਿਵੇਂ ਦੇ ਐਮਐਲਏ ਆ, ਕਿਹੋ ਜਿਹਾ ਕੰਮ ਧੰਦਾ ਕਰ ਰਹੇ ਆ?
ਮੇਰੇ ਹਿਸਾਬ ਨਾਲ ਤਾਂ ਕੋਈ ਭੈਣ ਚੋਦ ਸਭ ਕੁੱਤੇ ਵਾਢੇ ਨਾਲ ਜਿੰਨੇ ਮੈਂਬਰ ਪ੍ਰਧਾਨ ਬਣੇ ਸਭ ਕੁੱਤੇ।
ਕੁਛ ਨਹੀਂ ਕੀਤਾ।
ਅੱਛਾ।
ਵੀ ਆਪਣੀ ਤਨਖਾਹ ਮਿਲਦੀ ਹੈ ਤੇ ਭੈਣ ਦੇ ਨਾਲ
ਹਾਂ, ਜੇ ਇੱਥੇ ਦਫ਼ਤਰ ਕਿੱਥੇ ਆ ਉਹਦਾ?
ਜਿਹੜਾ ਵੀ ਖੜਾ ਹੋ ਕੇ ਉਹ ਆਪੀ ਦਾ
ਦਫ਼ਤਰ ਵੀ ਹੈ ਨਹੀਂ ਹੈ।
ਦਫ਼ਤਰ ਨੇ ਕਿਹੜੇ ਹੁੰਦੇ?
ਤੇ ਜੇ ਨਹੀਂ ਲੋਕਾਂ ਨੂੰ ਕੰਮ ਧੰਦਾ ਹੁੰਦਾ, ਕੋਈ ਲੋੜ ਪੈਂਦੀ ਆ, ਉਦੋਂ ਕਿੱਥੇ ਜਾਂਦੇ ਹੋ ਤੁਸੀਂ?
ਉਹ ਕਹਿੰਦੇ ਫੋਨ ਹੀ ਬੰਦ, ਉਹ ਕਹਿੰਦੇ ਫੋਨ ਹੀ
ਫੋਨ ਵੀ ਬੰਦ ਆ, ਚੱਕਦੇ ਨਹੀਂ। ਇਹ ਤਾਂ ਆਂਹਦੇ ਸੀ ਆਮ ਬੰਦੇ ਆਮ ਘਰਾਂ 'ਚ ਵਿਚਰਦੇ ਆ,
ਕੋਈ ਆਮ ਤਾਂ ਕਿਤੇ ਭੈਣ ਦੇ
ਆਏ ਨਹੀਂ ਕਦੇ।
ਮੈਥੋਂ ਗਾਲਾਂ ਗੁਲਾਂ ਨਾ ਕਢਾ ਦੇ ਪੁੱਤ ਮੇਰੀ।
ਨਹੀਂ, ਗਾਲਾਂ ਤਾਂ ਨਾ ਕੱਢੋ ਨਾ ਤੁਸੀਂ, ਮੈਂ ਤਾਂ ਗੱਲ ਪੁੱਛਦਾ ਗਾ।
ਨਹੀਂ, ਮੇਰੇ ਗੱਲ ਸੁਣ, ਮੈਥੋਂ ਗਾਲ ਨਿਕਲੂ ਲਾਜ਼ਮੀ।
ਧੱਕੇ ਨਾਲ ਨਿਕਲ ਜਾਂਦੀ ਹੈ।
ਹਾਂ, ਜਿਹੜਾ ਮੇਰੇ ਗੱਲ ਸੁਣ, ਤੂੰ ਮੇਰੀ ਮਿਹਨਤ ਕਰਦਾ ਤੇ ਮੈਂ ਪੁੱਤ ਵੋਟਾਂ 'ਚ ਖੜਾ ਹੁੰਨਾ, ਮੇਰੀ ਹੈਲਪ ਕਰੋ।
ਹਾਂ ਹਾਂ
ਅਸੀਂ ਦੋ ਬੰਦਿਆਂ ਨੂੰ ਸੱਦ ਕੇ ਤੇਰੀਆਂ ਵੋਟਾਂ ਪਵਾਉਣਾ, ਤੈਨੂੰ ਖੜਾ ਕਰਤਾ।
ਹੂੰ ਹਾਂ।
ਜਦੋਂ ਤੇਰੀ ਤਨਖਾਹ ਮਿਲ ਗਈ ਤੂੰ ਕਹਿੰਦਾ ਭੈਣ ਦਾ ਸੌਦਾ ਜਿਹਦਾ ਖੜਾ ਕਿਤੇ ਮੈਂ ਤੇ ਚੁੱਕ ਲੈਣੀ।
ਅੱਛਾ, ਤੁਸੀਂ ਆਪ ਵੀ ਵੋਟਾਂ ਪਾਈਆਂ ਤੇ ਪਵਾਈਆਂ ਵੀ।
ਚਾਰ ਪਾਉਣੇ ਅਸੀਂ ਪੱਕੀਆਂ ਤੇ ਪੰਜ ਚਾਰ ਕਹਿ ਕੇ ਪਵਾ ਦੇਣੇ ਵੀ ਯਾਰ ਬੰਦਾ ਖੜਾ ਹੋਇਆ, ਕੀ ਆਪਣੇ ਹੱਲ ਕਰੋ।
ਉਦੋਂ ਤਾਂ ਪ- ਪਿੰਡ ਵਿੱਚ ਥੋੜੇ ਪੈਰੀ ਹੱਥ ਲਾ ਲਾ ਕੇ ਵੋਟਾਂ ਲੈ ਕੇ ਗਏ ਹੋਣਗੇ।
ਮੈਂ ਕਹਿੰਦਾ ਪੈ ਨਹੀਂ ਹੱਥ ਕੇ ਨਾ, ਉਹਨਾਂ ਕਹਿੰਦਾ ਤੈਨੂੰ ਪੈਗ ਸ਼ੈਕ ਵੀ ਪਿਆ ਨੇ, ਕਿਤੇ ਵੋਟਾਂ ਮਿਲ ਗਈਆਂ। ਉਹ ਕਹਿੰਦਾ ਤੂੰ ਕੌਣ ਤੇ ਮੈਂ ਕੌਣ।
ਠੀਕ ਹੈ। ਹੁਣ ਕਦੇ ਗੇੜਾ ਗੂੜਾ ਮਾਰਿਆ ਕਦੇ? ਜਮਾਂ ਹੀ ਨਹੀਂ।
ਨੋ ਨੋ ਨੋ, ਗੇੜਾ ਕਿਹਨੇ ਮਾਰ, ਗੇੜਾ ਤਾਂ ਕੋਈ ਮਾਈ ਦਾ ਲਾਲ ਹੀ ਮਾਰੂ।
ਠੀਕ ਆ। ਕੀ ਲੱਗਦਾ ਫਿਰ, ਉਦੋਂ ਗਲਤੀ ਹੋ ਗਈ ਤੁਹਾਨੂੰ, ਐ ਨਹੀਂ ਲੱਗਦਾ?
ਅਸੀਂ ਵੋਟ ਹੀ ਨਹੀਂ ਪਾਉਣੀ ਕਿਸੇ ਨੂੰ, ਨਾ ਬਿਲਕੁਲ ਨਹੀਂ ਪਾਉਣੀ, ਚਾਹੇ ਡੀਸੀ ਆ ਜਾਏ ਵੀ ਨਹੀਂ ਪਾਉਣੀ ਭੈਣ ਦੇ ਦਾ।
ਹੁਣ ਪਾਉਣੀ ਨਹੀਂ? ਠੀਕ ਆ। ਚਲੋ ਇੱਧਰ ਗੱਲਬਾਤ ਕਰਦੇ ਆ ਹੋਰ ਵੀ। ਅਹ, ਇੱਥੋਂ ਹੀ ਹੋ? Labh Singh ugoke ਦਾ ਦਫ਼ਤਰ ਕਿੱਥੇ ਆ ਜੀ?
ਹੈ ਹੀ ਨਹੀਂ ਇੱਥੇ।
ਆਹ ਹਲਕੇ ਤੋਂ ਐਮਐਲਏ ਨੇ।
ਇਹ ਦੇਖ ਇਹ ਦੇਖਿਆ ਨਹੀਂ ਬਾਈ ਯਾਰ। ਨਾ ਨਾ, ਕੱਲਾ ਕੱਲਾ ਬਾਈ ਭੋਗ ਤੇ ਆਉਂਦਾ ਮਰ ਕੇ ਤੇ ਉਹ ਨਹੀਂ ਉਹ ਨਹੀਂ
ਲਾਭ ਹੀ ਨਹੀਂ ਦੇਖਿਆ ਕਿ ਦਫ਼ਤਰ ਨਹੀਂ ਦੇਖਿਆ? ਹੁਣ ਹੀ ਆਇਆ। ਤੇ ਜੇ ਇੱਥੋਂ ਦੇ ਲੋਕਾਂ ਨੂੰ ਕੋਈ ਭੀੜ ਹੁੰਦੀ ਆ, ਕੰਮ ਧੰਦਾ ਹੁੰਦਾ, ਫਿਰ ਕਿਵੇਂ ਕਰਾਉਂਦੇ ਹੋ?
ਕੋਈ ਪ- ਕੋਈ ਪਤਾ ਨਹੀਂ ਬਾਈ ਇਹ
ਪਤਾ ਹੀ ਨਹੀਂ।
ਇਹ ਤਾਂ ਕਿ ਦੇਖਿਆ ਨਹੀਂ।
ਸ਼ਹਿਰ ਦਾ ਵਿਕਾਸ ਹੋਇਆ, ਕੰਮ ਧੰਦੇ ਹੋਏ?
ਵਿਕਾਸ ਆ ਤੂੰ ਕਿਸੀ ਜਾਂਦਾ ਬਾਈ।
ਆਹ ਤਾਂ ਪਾਣੀ ਬਹੁਤ ਖੜਾ ਯਾਰ ਇੱਥੇ ਤਾਂ।
ਬਸ ਪਰ ਆਏ ਵਿਕਾਸ ਹੀ ਹੈ, ਹੋਰ ਕੀ ਹੈ?
ਇਹੀ ਵਿਕਾਸ ਆ।
ਵਿਕਾਸ।
ਇੱਧਰ ਅੱਗੇ ਸਰਕਾਰੀ ਹਸਪਤਾਲ ਆ, ਉਹਦਾ ਕਿਹੋ ਜਿਹਾ ਹਾਲ ਆ?
ਉੱਥੇ ਤਾਂ ਜੀ ਮੈਂ- ਕੱਲਾ Bhadaur ਚ ਮੀਂਹ ਨਾ ਪਵੇ ਬਸ, ਉਹ ਜਿੱਥੇ ਮਰਜ਼ੀ ਪੈ ਜਾਵੇ।
ਠੀਕ ਆ।
ਮੀਂਹ ਰਾਜਸਥਾਨ ਚ ਪੈਂਦਾ ਤੇ ਪਾਣੀ Bhadaur, ਪਾਣੀ Bhadaur.
ਪਾਣੀ Bhadaur ਖੜਾ ਹੁੰਦਾ। ਪਰ ਵੱਡੀ ਰੀਝ ਨਾਲ ਰੀੜ ਨਾਲ ਤੁਸੀਂ ਐਮਐਲਏ ਜਿਤਾਇਆ ਸੀ ਬੜੀ, ਇੱਥੋਂ ਤੁਸੀਂ ਇੱਕ ਸਾਬਕਾ ਮੁੱਖ ਮੰਤਰੀ ਹਰਾਇਆ ਤੁਸੀਂ ਇੱਥੋਂ।
ਹਸਪਤਾਲ ਤਾਂ ਬੜਾ ਬੁਰਾ ਹਾਲ ਆ ਬਾਈ। ਹਾਂਜੀ, ਪਰ ਉਹ ਸਵਾਦ ਨਹੀਂ ਆਇਆ, ਸਵਾਦ ਨਹੀਂ ਆਇਆ ਬਾਈ। ਉਹ ਹੁਣ ਹੁਣ ਮੁੱਖ ਮੰਤਰੀ ਖੜੂ ਨਾ ਨਾ ਹੁਣ ਜਿੱਤੂਗਾ ਇੱਥੇ।
ਹੁਣ ਹੁਣ ਚੰਨੀ ਜਿਤਾਉਂਗੇ?
ਪਾ ਪੱਕਾ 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 ਜਿੱਤੂਗਾ, ਹੁਣ ਖੜ ਦੇ ਸੋ
ਠੀਕ ਹੈ। ਕੀ ਲੱਗਦਾ ਆਮ ਆਦਮੀ ਪਾਰਟੀ ਫਿਰ ਦੁਬਾਰਾ ਆਊ?
ਯਾਰ ਮੈਂ ਤਾਂ ਨਹੀਂ ਕਹਿੰਦਾ ਜੀ ਅੱਜ ਦੇ ਨਹੀਂ ਮੱਲਾ ਵੀ ਤਾਂ ਵਿਕਾਸ ਦੇ ਹਿਸਾਬ ਨਾਲ ਤਾਂ
ਠੀਕ ਹੈ, ਲੱਗਦਾ ਨਹੀਂਗਾ। ਠੀਕ ਹੈ। ਕਿਉਂ ਨਹੀਂ ਬਾਈ ਗੇੜਾ ਕਿਉਂ ਨਹੀਂ ਮਾਰਦੇ? ਤਾਂ ਦੇ ਅਸੀਂ ਆਮ ਲੋਕਾਂ ਦੇ ਘਰਾਂ ਦੇ ਪੁੱਤ ਆ।
ਕੀ ਪਤਾ ਬਾਈ, ਇਹ ਤਾਂ ਦੇਖਿਆ ਨਹੀਂ ਮੈਂ ਤਾਂ ਕਿਤੇ ਬਾਈ।
ਇਹ ਤਾਂ ਦੇ ਦੁੱਖ ਦਰਦ ਜਾਣਦੇ ਆ ਲੋਕਾਂ ਦੇ।
ਇਹ ਆ ਮੈਂ ਤਾਂ ਕਿਤੇ ਦੇਖਿਆ ਨਹੀਂ, ਹੋਰ ਕਿਤੇ ਪਾਸੇ ਲੰਘਿਆ ਹੋਵੇ ਮੈਂ ਕਹਿ ਨਹੀਂ ਸਕਦਾ।
ਠੀਕ ਆ, ਤੁਸੀਂ ਨਹੀਂ ਇੱਥੇ ਸ਼ਹਿਰ 'ਚ ਵੇਖਿਆ?
ਇਹ ਤੇ ਮੈਂ ਦੇਖਿਆ ਨੀ।
ਆਹ ਮੇਨ ਚੌਂਕ ਆ ਤੁਹਾਡਾ ਸ਼ਹਿਰ ਦਾ।
ਨਾ ਮੈਂ ਮੈਂ ਸੌ।
ਠੀਕ ਹੈ। ਇੱਧਰ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ। ਇਹ ਗਰਾਊਂਡ ਰਿਪੋਰਟ ਆ, ਲੋਕਾਂ ਦੇ ਆਪਦੇ ਮਨ ਦੀਆਂ ਕਹੀਆਂ ਹੋਈਆਂ ਗੱਲਾਂ। ਅਸਲੀ ਜੇ ਲੋਕ ਗੁੱਸੇ 'ਚ ਬੋਲਦੇ ਆ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਉਹ ਦਰਦ ਝਲਕਦਾ, ਕਿਉਂਕਿ ਵੱਡੀ ਉਮੀਦ ਲਾ ਕੇ ਸਰਕਾਰ ਬਣੀ ਸੀ। ਇਹ ਸਰਕਾਰ ਨੂੰ ਜਦੋਂ ਵੋਟਾਂ ਪਾਈਆਂ, ਜਦੋਂ Labh Singh ugoke ਨੇ ਵੋਟਾਂ ਪਾਈਆਂ, ਤਾਂ ਲੋਕਾਂ ਨੂੰ ਵੱਡੀ ਉਮੀਦ ਸੀ ਕਿ ਸਾਡੇ ਹਲਕੇ ਦਾ ਬੰਦਾ ਸਾਡੇ ਹਲਕੇ ਦੀ ਗੱਲ ਸੁਣੂਗਾ। ਪਰ ਹੁਣ ਲੋਕ ਜਿਹੜਾ ਕਹਿੰਦੇ ਨੇ ਉਹ ਸ਼ਾਇਦ ਰਿਜ਼ਲਟ ਕੁਝ ਹੋਰ ਹੀ ਸਾਹਮਣੇ ਆ ਰਿਹਾ। ਇੱਧਰ ਬਾਈ ਹੋਰੀ ਹੋਰ ਖੜੇ ਆ। ਬਾਈ, ਆਹੀ ਪਿੰਡ ਆ ਤੁਹਾਡਾ?
ਅੱਛਾ, Labh Singh ugoke ਦਾ ਦਫ਼ਤਰ ਕਿੱਥੇ ਹੈ ਜੀ?
ਇਹ ਇਹਨਾਂ ਨੂੰ ਪੁੱਛੋ।
ਕਿੱਥੇ ਹੈ ਜੀ?
ਕੋਈ ਦਫ਼ਤਰ ਨਹੀਂ ਜੀ ਉਹਦਾ।
ਅੱਛਾ।
ਕੋਈ ਪੁੱਛ ਦੱਸ ਨਹੀਂ ਹੈਗੀ ਉਹਦੀ। ਉਹਦਾ ਬਸ ਇੱਕ ਐ ਵੀ ਸਿਕਿਉਰਿਟੀ ਮਿਲੀ ਵੀ ਉਹਨੂੰ, ਉਹਦਾ ਐਸ਼ ਕਰਦਾ, ਸੈਲਰ ਦੋ ਬਣਾ ਲਏ ਤੇ ਪੈਸੇ ਬਾਣ ਬੂਣ ਲਈ ਜਾਂਦਾ ਵਾਧੂ ਬਸ।
ਠੀਕ ਹੈ। ਹਾਂ। ਹੂੰ।
ਉਹਨੂੰ ਜਨਤਾ ਦਾ ਕੋਈ ਨਹੀਂ ਆ। ਦੇਖੋ ਗੰਦ ਪਾਇਆ ਪਿਆ ਚਾਰ ਚੁਫੇਰੇ, ਦੇਖ ਲਓ ਵੀ ਕਿੱਥੇ ਸਫਾਈ ਹੈਗੀ ਆ।
ਬਿਲਕੁਲ ਨਹੀਂ ਦਿਖੀ।
ਕਿਤੇ ਸਫਾਈ ਨਹੀਂ ਹੈਗੀ, ਕੋਈ ਉਹਨਾਂ ਦੀ ਗੌਰ ਨਹੀਂ ਹੈਗੀ, ਕੁਛ ਨਹੀਂ ਫਾਇਦਾ ਉਹਨਾਂ ਦਾ ਇੱਕ ਧੇਲੀ ਦੇ।
ਠੀਕ ਹੈ। ਜੇ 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 ਤੁਹਾਨੂੰ ਕੰਮ ਧੰਦਾ ਹੁੰਦਾ ਫਿਰ ਤੁਸੀਂ ਕਿੱਥੇ ਜਾਂਦੇ ਹੋ? ਦਫ਼ਤਰ ਕਿੱਥੇ ਉਹਦਾ?
ਦਫ਼ਤਰ ਕਿਤੇ ਵੀ ਨਹੀਂ ਹੈਗਾ ਜੀ।
ਕਿਤੇ ਵੀ ਨਹੀਂ ਹੈਗਾ।
ਜਾਣਦੀ ਨਹੀਂ ਜਦ ਕਿੱਥੇ ਕਿੱਦੇ ਆਉਂਦਾ ਜੀ, ਕਿਤੋਂ ਨਹੀਂ ਆਉਂਦਾ।
ਤੁਹਾਨੂੰ ਪਤਾ ਹੀ ਨਹੀਂ, ਮਤਲਬ ਤੁਹਾਡੀ ਜਾਣਕਾਰੀ 'ਚ ਨਹੀਂ।
ਨਹੀਂ ਜੀ।
ਤੇ ਫਿਰ ਕੰਮ ਧੰਦੇ ਹੁੰਦੇ ਆ ਤੁਹਾਡੇ?
ਕੋਈ ਕੰਮ ਧੰਦਾ ਨਹੀਂ ਹੋਇਆ ਜੀ, ਕੋਈ ਵੀ ਨਹੀਂ ਹੋਇਆ।
ਜੇ ਕੋਈ ਸਰਕਾਰੀ ਦਰਬਾਰੇ ਲੋੜ ਪੈਂਦੀ ਆ ਫਿਰ ਕਿੱਥੋਂ ਜ- ਕੌਣ ਕਰਦਾ?
ਕੋਈ ਪੁੱਛਦਾ ਹੀ ਨਹੀਂ ਜੀ। ਆਪਦੇ ਆਪ ਚਲਾਓ ਬਸ ਕੰਮ ਜਿਹੜਾ ਚਾਹ ਆਪ ਰੋਟੀ ਕਮਾ ਲਓ ਤੇ ਖਾ ਲਓ ਬਸ।
ਫਿਰ ਨਾਰਾਜ਼ ਨਹੀਂ ਹੋਏ ਤੁਸੀਂ ਵੋਟਾਂ ਪਾ ਕੇ?
ਨਾਰਾਜ਼ ਕੀ, ਵੋਟਾਂ ਵੇਲੇ ਪੁੱਛਾਂਗੇ ਉਹਨੂੰ ਆਪਾਂ ਵੀ ਕਿੱਥੇ ਸੀਗਾ ਤੂੰ ਉਦੋਂ, ਕਿੱਥੇ ਸੀ? ਜਦੋਂ ਵੋਟਾਂ ਮੰਗਣ ਆਊਗਾ ਉਦੋਂ ਪੁੱਛਾਂਗੇ ਉਹਨੂੰ।
ਠੀਕ ਹੈ। ਪਾਈਆਂ ਸੀ ਤੁਸੀਂ ਵੋਟਾਂ?
ਬਸ ਅਸੀਂ ਪਾਈਆਂ ਜੀ।
ਹੋਰਾਂ ਤੋਂ ਵੀ ਪਵਾਈਆਂ?
ਹੁਣ ਤਾਂ ਅਸੀਂ ਪਛਤਾਉਣੇ ਆ ਪਾ ਕੇ ਸਮਾਂ।
ਠੀਕ ਹੈ।
ਅਸੀਂ ਤਾਂ ਵੋਟਾਂ ਪਾ ਕੇ ਪਛਤਾਉਣੇ ਆ ਵੀ ਤੂੰ ਤਾਂ ਭਾਵੇਂ ਬੀਜੇਪੀ ਨੂੰ ਪਾ ਦਿੰਦੇ, ਉਹ ਠੀਕ ਸੀ।
ਹੂੰ। ਇੱਥੋਂ ਤੁਸੀਂ ਇੱਕ ਸਾਬਕਾ ਮੁੱਖ ਮੰਤਰੀ ਵੀ ਹਰਾਇਆ ਹਨਾ?
ਹਰਾਇਆ, ਹਾਂ, ਚੰਨੀ ਨੂੰ ਹਰਾਇਆ ਜੀ।
ਚੰਨੀ ਨੂੰ ਹਰਾਇਆ।
ਇਹਦੇ ਮਾਰੇ ਨੇ ਹਰਾਇਆ ਵੀ ਚੱਲ ਆਪਦੇ ਬੰਦੇ ਆ ਵਧੀਆ ਕੰਮ ਕਰਨਗੇ। ਭਗਵੰਤ ਮਾਨ ਉਹ ਤੜਕੇ ਦਾਰੂ ਪੀ ਲੈਂਦਾ, ਉਹਨੂੰ ਐ ਨਹੀਂ ਪਤਾ ਲੱਗਦਾ ਮੇਰਾ ਜਾਣਾ ਕਿੱਧਰ ਆ, ਕਿਹਨੇ ਕਿਹਨੂੰ ਪਤਾ ਕਰਨਾ, ਚੁ- ਚੁ- ਚੁਟਕਲੇ ਸੁਣਾਈ ਜਾਂਦਾ ਲੋਕਾਂ ਨੂੰ ਬਸ, ਅਗਲਿਆਂ ਨੂੰ ਉੱਲੂ ਬਣਾਈ ਜਾਂਦਾ।
ਹਾਂ। ਠੀਕ ਹੈ।
ਹਾਂਜੀ।
ਮਤਲਬ ਹੁਣ ਨਾਰਾਜ਼ ਹੋ ਤੁਸੀਂ ਕੁੱਲ ਮਿਲਾ ਕੇ?
ਨਾਰਾਜ਼ ਕੀ, ਇਹਨੂੰ ਸੀਟ ਇੱਕ ਹੁਣ ਅੱਗੇ ਤਾਂ ਬਾਨਵੇਂ ਲੈ ਗਈ, ਮੈਂ ਕਹਿੰਦਾ ਹੁਣ ਬਾਨਵੇਂ ਚੋਂ ਇੱਕ ਹੀ ਮਿਲ ਜੇ ਉਹ ਵੀ ਬਹੁਤ ਹੈ ਇਹਨੂੰ।
ਉਹ ਵੀ ਨਹੀਂ ਮਿਲਦਾ ਸੀਗਾ।
ਉਹ ਵੀ ਮਿਲਦੀ ਨਹੀਂ ਦੀਦੀ ਜੀ।
ਹੁਣ ਸਤਾਈ ਚ ਵੋਟਾਂ ਆਉਣਗੀਆਂ, ਕੀ ਲੱਗਦਾ ਫਿਰ?
ਹਾਂਜੀ ਹਾਂਜੀ, ਬਸ ਹੁਣ ਤਾਂ ਜੀ ਬੀਜੇਪੀ ਆਊ ਜਾਂ ਕਾਂਗਰਸ।
ਠੀਕ ਹੈ। ਇੱਥੋਂ ਤੋਂ ਹੋਰ ਵੀ ਖੜੇ ਬਾਪੂ, ਇੱਥੋਂ ਹੀ ਇਸੇ ਪਿੰਡ ਤੋਂ ਆ? Labh Singh ugoke ਦੇ ਦਫ਼ਤਰ ਬਾਰੇ ਜਾਣਕਾਰੀ ਲੈਂਦੇ ਸੀ, ਕਿੱਥੇ ਆ ਜੀ?
ਦਫ਼ਤਰ ਦਾ ਜੀ ਇਹਦਾ ਮੇਰਾ ਖਿਆਲ ਇੱਥੇ ਤਾਂ ਕੋਈ ਦਫ਼ਤਰ ਨੂੰ ਤਾਂ ਚਾਂਸ ਹੀ ਕੋਈ ਦਫ਼ਤਰ ਆ।
ਹੈ ਨਹੀਂ?
ਨਾ।
ਇਸੇ ਹਲਕੇ ਤੋਂ ਜਿੱਤੇ ਸੀ ਨਾ, ਮੈਂ ਗਲਤ ਤਾਂ ਨਹੀਂ ਆ ਗਿਆ ਕਿਤੇ?
ਹਾਂ, ਇੱਥੇ ਹੀ ਜਿੱਤੇ ਸੀਗੇ, ਹਾਂ ਬਿਲਕੁਲ ਬਿਲਕੁਲ।
ਕਿਉਂਕਿ ਜਿਹਨੂੰ ਵੀ ਪੁੱਛਦਾ ਉਹ ਕਹਿੰਦੇ Labh Singh ugoke ਦਾ ਦਫ਼ਤਰ ਨਹੀਂ।
ਹੈ ਹੀ ਨਹੀਂ ਉਹਦਾ ਉਹਦਾ ਦੇਖਿਆ ਹੀ ਨੀ ਜਦੋਂ ਦਾ ਆਪਾਂ ਇੱਥੇ ਆਇਆ, ਦਫ਼ਤਰ ਵੀ ਹੋਣਾ ਹੁਣ ਕਿੱਥੇ ਆ।
ਫਿਰ ਤੁਹਾਨੂੰ ਕੰਮ ਧੰਦਾ ਹੁੰਦਾ ਜਦੋਂ ਸਰਕਾਰੀ ਦਰਬਾਰੇ ਲੋੜ ਪੈਂਦੀ ਆ ਫਿਰ ਕਿੱਥੇ ਜਾਂਦੇ ਹੋ?
ਜਾਣਾ ਕਿੱਥੇ, ਬਸ ਆਪਦਾ ਮਾੜਾ ਮੋਟਾ ਗੁਜ਼ਾਰਾ ਕਰੀ ਜਾਂਦੇ ਆ ਬਸ।
ਠੀਕ ਹੈ।
ਕਿਸੇ ਆਂਢ ਗੁਆਂਢ ਦੇ ਹੋਰ ਕੋਈ ਕਿਸੇ
Bhadaur ਦਾ ਵਿਕਾਸ ਕਿੰਨਾ ਕੁ ਹੋਇਆ
Bhadaur ਦਾ ਕਿਹੜਾ ਵਿਕਾਸ ਹੋਣਾ, ਬਸ ਦੇਖਿਆ ਵਿਕਾਸ ਤਾਂ ਬੁਰਾ ਹਾਲ ਹੀ ਆ।
ਹੈ? ਉਮੀਦ ਕੀ ਲਾਈ ਸੀ ਤੁਸੀਂ ਇਹਨਾਂ ਤੋਂ, ਸਰਕਾਰ ਤੋਂ,
ਇਹਨਾਂ ਤੋਂ ਉਮੀਦ ਤਾਂ ਐਂ ਲਾਈ ਸੀ ਵੀ ਚਲੋ ਉਹਨਾਂ ਨੇ ਬਹੁਤ ਕੁਝ ਕੀਤਾ, ਦੂਜਿਆਂ ਨੇ ਕੀਤਾ, ਹਾਂ ਵੀ ਇਹ ਚੰਗਾ ਕਰਨਗੇ, ਪਰ ਇਹਨੇ ਤਾਂ ਕੁਝ ਵੀ ਨਹੀਂ ਸਾਡਾ ਲ- ਪਤਾ ਹੀ ਨਹੀਂ ਲੱਗਿਆ।
ਵੀ ਇਹ ਚੰਗਾ ਕਰਨਗੇ? ਕਈ ਲੋਕਾਂ ਕਈ ਲੋਕ ਬੜੇ ਹਾਈਪਰ ਹੋ ਜਾਂਦੇ ਆ ਮੇਰੇ ਸਵਾਲ ਪੁੱਛਣ ਤੇ, ਕੀ ਉਹਨਾਂ ਦਾ ਇਹ ਗੁੱਸਾ ਨਿਕਲ ਕੇ ਬਾਹਰ ਆਉਂਦਾ ਜਾਇਜ਼ ਆ?
ਹਾਂ ਬਿਲਕੁਲ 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 ਬਿਲਕੁਲ।
ਕਿਉਂਕਿ ਹੋਰ ਪੁੱਛਣ ਵੀ ਕਿਹਨੂੰ, ਉਹ ਇਹਨਾਂ ਨੂੰ ਜਿਤਾਇਆ ਤੇ ਇਹਨਾਂ ਨੂੰ ਪੁੱਛਣਾ ਸੀ।
ਹਾਂ ਨਹੀਂ, ਪੁੱਛਣਾ ਤਾਂ ਫਿਰ ਹੱਕ ਤਾਂ ਬਣਦਾ ਪੁੱਛਣ ਦਾ। ਬਹੁਤ ਸੋਚਿਆ ਸੀ ਵੀ ਚੱਲ ਕੁਝ ਬਣੂਗਾ, ਪਰ ਲੇਕਿਨ ਇਹਨੇ ਤਾਂ ਮੂੰਹ ਨਹੀਂ ਦਿਖਾਇਆ। ਉਹ ਕਹਿੰਦਾ ਮੈਂ ਨਾਮ ਨਹੀਂ ਦੇਖਿਆ, ਇੱਕ ਵਾਰੀ ਦੇਖਿਆ ਸੀ ਪਰ ਦੁਬਾਰਾ ਦੇਖੀ ਨਹੀਂ ਕਿੱਥੇ ਆ ਕਿਤੇ।
ਠੀਕ ਹੈ। ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਪੁੱਤ ਆ, ਸਾਡੇ ਜਿੰਨੇ ਮੰਤਰੀ ਬਣੇ ਨੇ ਆਮ ਘਰਾਂ ਦੇ ਨੇ, ਅਸੀਂ ਆਮ ਲੋਕਾਂ ਦੇ ਦੁੱਖ ਦਰਦ ਜਾਣਦੇ ਆ।
ਇਹ ਇਹ ਕੁਝ ਕਹਿਣ ਦੀਆਂ ਗੱਲਾਂ, ਕਰਨ ਦੀਆਂ ਗੱਲਾਂ ਨਹੀਂ, ਕਹਿਣ ਦੀਆਂ ਗੱਲਾਂ ਸਰ।
ਠੀਕ ਹੈ। ਓਕੇ, ਹੁਣ ਕੀ ਲੱਗਦਾ ਸਤਾਈ ਚ ਫਿਰ?
ਹਾਂ ਬਿਲਕੁਲ। ਸਤਾਈ ਚ ਦੇਖੋ ਜਦ ਤਾਂ ਦੋ ਤਿੰਨ ਮ- ਹੈਗੇ ਆ ਚਾਂਸ, ਦੋ ਤਿੰਨਾਂ ਦੇ, ਕਾਂਗਰਸ ਦੇ ਜਾਂ ਅਕਾਲੀ।
ਆਪ ਆਊ ਦੂਰੀ ਯਾਰ?
ਹਾਂ ਬਸ ਆਮ ਨਹੀਂ ਆਉਂਦੀ।
ਆਪ ਨਹੀਂ ਆਉਂਦੀ।
ਆਮ
ਕੀ ਐਮਐਲਏ ਜੇ Labh Singh ugoke ਫਿਰ ਖੜਦੇ ਆ ਫਿਰ ਵੋਟ ਪਾਉਂਗੇ?
ਨਹੀਂ ਨਹੀਂ, ਬਿਲਕੁਲ ਆਉਂਦੀ ਨਹੀਂ, ਬਿਲਕੁਲ ਨਹੀਂ ਪਾਉਂਦੇ ਯਾਰ, ਕਮਾਲ ਹੋ ਗਈ।
ਨਿਰਾਸ਼ ਹੋ ਤੁਸੀਂ ਪਤਾ ਲੱਗ।
ਜੀ। ਇੱਧਰ ਹੋਰ ਵੀ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਮੈਂ ਇਸ ਕਰਕੇ ਬਾਜ਼ਾਰ 'ਚ ਜਾ ਰਿਹਾ, ਸਿਰਫ ਗਰਾਊਂਡ ਰਿਪੋਰਟ ਜਾਣਾ। ਇਹ ਭਦੌੜ ਹਲਕੇ ਦੀ ਜਮਾਂ ਜ਼ੀਰੋ ਗਰਾਊਂਡ ਰਿਪੋਰਟ ਆ। ਆਮ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਧਰ ਹੋਰ ਵੀ ਮਜ਼ਦੂਰ ਭਰਾ ਇੱਧਰ ਲੋਕਲ ਨੇ ਜਿਹੜੇ ਖੜੇ। ਬਾਈ, ਆਹੀ ਪਿੰਡ ਆ ਤੁਹਾਡਾ, ਭਦੌੜ ਹੀ ਆ?
ਹਾਂ।
ਇੱਥੇ labh Singh ugoke ਦਾ ਦਫ਼ਤਰ ਕਿੱਥੇ ਆ?
ਇੱਥੇ labh Singh ugoke ਦਾ ਦਫ਼ਤਰ ਤਾਂ ਸੁਣਿਆ ਨਹੀਂ ਇੱਥੇ ਤਾਂ।
ਹੈ ਨਹੀਂ ਇੱਥੇ ਦਫ਼ਤਰ?
ਵੇਖਿਆ, ਸੁਣੀ ਨਹੀਂ ਅਸੀਂ ਗੱਲ।
ਸੁਣੀ ਨਹੀਂ ਗੱਲ। ਤੇ ਜੇ ਤੁਹਾਨੂੰ ਸਰਕਾਰੀ ਦਰਬਾਰੇ ਕੋਈ ਲੋੜ ਪੈਂਦੀ ਆ ਮੰਤਰੀ ਦੀ ਕਿ ਐਮਐਲਏ ਸਾਹਿਬ ਦੀ, ਕਿੱਥੇ ਜਾਂਦੇ ਹੋ?
ਫਿਰ ਅਸੀਂ ਤਾਂ ਡੀਸੀ ਦਫ਼ਤਰ ਜਾਂਦੇ ਹਾਂ ਫਿਰ।
ਐਮਐਲਏ ਨਹੀਂ ਤੁਹਾਡੀ ਗੱਲ ਸੁਣਦਾ?
ਹਾਂ, ਐਮਐਲਏ ਕੋਈ ਨਹੀਂ ਸੁਣਦਾ ਸੀ ਵੀ ਮੈਂ ਚਿੱਟੀ ਦਾੜੀ ਹੋ ਗਈ, ਮੈਨੂੰ ਵੀਹ ਸਾਲ ਹੋ ਗਏ ਕਮੇਟੀ 'ਚ ਲੱਗੇ ਨੂੰ।
ਅੱਛਾ ਜੀ।
ਆਹ ਨਗਰ ਕੌਂਸਲ 'ਚ।
ਠੀਕ ਹੈ।
ਹਜੇ ਤੱਕ ਪੱਕਾ ਨਹੀਂ ਕੀਤਾ ਵੀ।
ਪੱਕੇ ਨਹੀਂ ਹੋਏ, ਪਰ ਇਹ ਸਰਕਾਰ ਤਾਂ ਕਹਿੰਦੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ।
ਹਾਂ ਹਾਂ, ਵੇਖ ਲਾ, ਕੁਛ ਨਹੀਂ ਕੀਤਾ ਇਹਨਾਂ ਨੇ।
ਠੀਕ ਹੈ। ਭਦੌੜ ਦਾ ਵਿਕਾਸ ਕਿੰਨਾ ਕੁ ਹੋਇਆ ਬਾਈ?
ਬਹੁਤ ਹੈ, ਬਹੁਤ ਹੈ ਜੀ।
ਬਹੁਤ ਹੈ।
ਹਾਂ।
ਗਲੀਆਂ ਨਾਲੀਆਂ ਸਭ ਕੁਝ ਓਕੇ ਆ, ਵਧੀਆ ਵਿਕਾਸ।
ਨਹੀਂ, ਓਕੇ ਨਹੀਂ ਜੀ, ਓਕੇ ਨਾਲੀਆਂ ਦੇ ਨਾਲੇ ਬਣ ਗਏ।
ਨਾਲੇ ਬਣ ਕੇ
ਹਾਂ
ਐਮਐਲਏ ਸਾਹਿਬ ਦਾ ਦਫ਼ਤਰ ਕਿੱਥੇ ਆ?
ਐਮਐਲਏ ਸਾਹਿਬ
ਤਪੇ ਆ।
ਹਾਂ।
ਪਰ ਜਿੱਤੇ ਤਾਂ ਕਹਿੰਦੇ ਇੱਥੋਂ ਸੀ, ਭਦੌੜ ਤੋਂ ਜਿੱਤੇ ਹਲਕਾ ਭਦੌੜਾ, ਹਲਕੇ 'ਚ ਦਫ਼ਤਰ ਹੈ ਨਹੀਂ।
ਹਾਂ, ਜਿੱਤਿਆ ਇੱਧਰੋਂ ਹੀ ਆ। ਹਾਂ ਹਾਂ
ਠੀਕ ਹੈ।
ਵੀਹ ਸਾਲ ਹੋ ਗਏ, ਪੱਚੀ ਮੈਨੂੰ ਲੱਗੇ ਨੂੰ ਕਮੇਟੀ 'ਚ।
ਅੱਛਾ।
ਤੇ ਮੇਰੇ ਨਾਲ ਹੋਰ ਆ ਤਿੰਨ ਚਾਰ।
ਤੁਸੀਂ ਮਿਲ ਲੈਣਾ ਸੀ ਐਮਐਲਏ ਨੂੰ ਦਫ਼ਤਰ ਜਾ ਕੇ।
ਬਥੇਰੇ ਵਾਰੀ ਮਿਲੇ ਆ, ਬਸ ਕਰਾਂਗੇ ਕਰਾਂਗੇ।
ਹਾਂ।
ਤੇ ਸਰਕਾਰ ਕਹਿੰਦੀ ਮੈਂ ਇਹ ਸਰਕਾਰ ਕਹਿੰਦੀ ਅਸੀਂ ਪੱਕੇ ਕਰਾਂਗੇ।
ਹੂੰ।
ਆਹ ਫਿਰਦੇ ਆਂ ਵੀ ਹਜੇ।
ਕਿਵੇਂ ਬਾਪੂ?
ਜਿਹੜੇ ਬੰਦੇ ਗਵਰਨਮੈਂਟ ਦੀ ਨੌਕਰੀ ਤੇ ਲੱਗਿਆ ਬੰਦੇ ਵੀ ਮੇਰੇ ਖਿਆਲ ਨਾਮ ਵਾਲਾ ਘੱਟੋ ਘੱਟ ਪੱਚੀ ਸਾਲ ਹੋ ਗਏ ਕਮੇਟੀ 'ਚ ਕੰਮ ਕਰਦੇ ਵੀ ਹਜੇ ਤੱਕ ਪੱਕਾ ਨਹੀਂ ਹੋਇਆ।
ਹਾਂ, ਦੱਸੀ ਜਾਂਦੇ ਆ। ਠੀਕ ਹੈ।
ਵੀ ਇੱਥੇ ਮੈਂਬਰ ਪ੍ਰਧਾਨ ਵੋਟਾਂ ਕਿਹਨੂੰ ਪਾਉਣੀ?
ਹੂੰ। ਬਾਪੂ ਜੀ, ਆਹੀ ਪਿੰਡ ਆ ਤੁਹਾਡਾ?
ਹਾਏ ਹਾਂ ਭਾਈ।
ਇੱਥੋਂ ਹੀ ਆ? ਇਹ ਆਹੀ ਪਿੰਡ ਆ ਤੁਹਾਡਾ? labh Singh ugoke ਦਾ ਦਫ਼ਤਰ ਕਿੱਥੇ ਆ ਜੀ?
ਉੱਥੇ ਤਾਂ ਹੈ ਹੀ ਨਹੀਂ ਦਫ਼ਤਰ ਕੋਈ।
ਹੈ ਨਹੀਂ ਇੱਥੇ ਦਫ਼ਤਰ?
ਨਾ,
ਜੇ ਤੁਹਾਨੂੰ ਕੋਈ ਕੰਮ ਧੰਦਾ ਹੁੰਦਾ ਐਮਐਲਏ ਦੀ, ਕਿੱਥੇ ਜਾਂਦੇ ਹੋ?
ਉੱਥੇ ਜਾਣਾ ਪੈਂਦਾ।
ਤਪੇ ਜਾਂਦੇ ਹੋ।
ਹਾਂਜੀ।
ਇੱਥੇ ਫਿਰ ਕਦੇ ਆਉਂਦੇ ਆ, ਗੱਲਬਾਤ ਸੁਣਨ ਆਉਂਦੇ ਆ?
ਮਾੜਾ ਮੋਟਾ ਕੀ ਨਾ ਕਦੇ ਹੁੰਦੇ ਆ।
ਉਹ ਵੀ ਹਾਲ ਚਾਲ ਪੁੱਛਣ ਆਉਂਦੇ ਆ ਜਾਂ ਕੰਮ ਧੰਦਾ ਕਿਵੇਂ ਕਰ ਰਿਹਾ, ਸਰਕਾਰਜਗਾਰੀ ਕਿਵੇਂ ਆ?
ਹਾਂਜੀ, ਹਾਲ ਚਾਲ ਪੁੱਛ ਸਕਦੇ ਆ। ਉਹ ਕਾਲ ਕੁਛ ਨਹੀਂ ਦੱਸ ਸਕਦੇ ਜੀ।
ਹੈ?
ਅਸੀਂ ਬਾਹਰ ਦੱਸ ਸਕਦੇ ਹਾਂ।
ਨਹੀਂ, ਤੁਸੀਂ ਮਾੜਾ ਖੁੱਲ ਕੇ ਨਹੀਂ ਆ ਰਹੇ, ਕਹਿਣਾ ਤਾਂ ਕੁਝ ਚਾਹੁੰਦੇ ਸੀ।
ਨਹੀਂ ਨਹੀਂ ਨਹੀਂ, ਕੁਛ ਨਹੀਂ ਕਹਿਣਾ।
ਨਹੀਂ ਕਹਿਣਾ ਚਾਹੁੰਦੇ?
ਬਸ ਠੀਕ ਹੈ, ਠੀਕ ਹੈ, ਨਹੀਂ ਕਹਿਣਾ।
ਸ਼ਬਦ ਸ਼ਬਦ ਖਤਮ।
ਉਹ ਨਹੀਂ ਨਹੀਂ ਕਹਿਣਾ ਚਾਹੁੰਦੇ ਕੁਛ।
ਇਹ ਇੱਕ ਆ ਆ, ਇਹ ਜੇ ਕੋਈ ਬੋਲਣਾ ਵੀ ਨਹੀਂ ਚਾਹੁੰਦਾ, ਪਰ ਦਿਲ ਦੇ ਵਿੱਚ ਕੀ ਆ ਉਹ ਵੀ ਆ ਜਿਹੜੇ ਸਾਰੇ ਬੋਲ ਰਹੇ ਆ। ਇੱਧਰ ਹੋਰ ਬਾਈ ਹੋਰੀ ਖੜੇ ਆ। ਬਾਈ, ਗੱਲ ਸੁਣੋ ਇੱਕ ਮਿੰਟ, ਵੈਸੇ ਹੀ ਦੱਸ ਦੋ, ਆਹੀ ਪਿੰਡ ਆ ਤੁਹਾਡਾ? ਇੱਥੋਂ ਹੀ ਆ? ਬਾਹਰੋਂ ਆ। ਚਲੋ, ਬਾਈ ਹੋਰੀ ਬਾਹਰੋਂ, ਉਧਰ ਬਾਈ ਹੋਰਾਂ ਨਾਲ ਗੱਲਬਾਤ ਕਰਦਾ ਮੈਂ। ਹਾਂਜੀ।
ਅਸੀਂ ਵੀਹ ਬੰਦੇ ਲੱਗੇ ਨੇ ਇੱਥੇ ਕਮੇਟੀ 'ਚ ਕੱਚੇ ਹੈ, ਉਹਨਾਂ ਦੇ ਵਿੱਚ ਮੈਂ ਵੀ ਆ ਗਿਆ ਤੇ ਹੋਰ ਨੌ ਦਸ ਬੰਦੇ।
ਅੱਛਾ। ਹਾਂ। ਹੂੰ।
ਸਾਡੇ ਘਰ ਢੱਠਾ ਪਿਆ
ਸਾਡਾ ਹਜੇ ਤੱਕ ਕੋਈ ਉਹ ਕਮਰੇ।
ਹੂੰ ਹੂੰ।
ਇੰਨਾ ਡੂੰਘਾ, ਕੋਈ ਫਾਈਲਾਂ ਭਰੀਆਂ, ਸਾਡੀ ਫਾਈਲ ਨਹੀਂ ਪਾਸ ਕੋਈ।
ਹਾਲ ਇਹ ਤਾਂ ਕਹਿੰਦੇ ਸੀ ਗਰੀਬਾਂ ਦੀ ਗੱਲ ਬਹੁਤ ਸੁਣਦੇ ਆ।
ਕੋਈ ਪਾਸ ਨਹੀਂ ਕਰਦੇ ਫਾਈਲ। ਜੋ ਕਮੇਟੀ 'ਚ ਜਾਈਦਾ, ਕਹਿ ਦਿੰਦੇ ਆ, ਆਈ ਨਹੀਂ,
ਹੂੰ ਹੂੰ। ਆਈ ਨਹੀਂ।
ਆਈ ਨਹੀਂ।
ਗਏ ਸੀ ਤੁਸੀਂ ਐਮਐਲਏ ਸਾਹਿਬ ਕੋਲੇ?
ਹਾਂ, ਉਹਦੇ ਕੋਲ, ਉਹ ਜਿਹੜਾ ਗੋਲਾ, ਉਹਦੇ ਕੋਲ ਗਏ ਸੀ।
ਉੱਗੋ ਵਾਲੇ ਕੋਲ, ਲਾਭ ਸਿੰਘ ਕੋਲੇ?
ਆ ਉਹ ਕਹਿੰਦਾ ਫੇਰ ਭਰ ਦੋ, ਫੇਰ ਭਰੀ, ਫੇਰ ਵੀ ਨਹੀਂ ਆਈ।
ਫਿਰ ਵੀ ਨਹੀਂ ਆਈ।
ਫੇਰ ਵੀ ਨਹੀਂ ਆਈ।
ਆਏ ਹਾਲ ਚਾਲ ਦੇਖ ਕੇ ਗਏ ਤੁਹਾਡਾ?
ਨਾ, ਕੋਈ ਘਰ ਨਹੀਂ ਸਾਡੇ ਆਇਆ।
ਠੀਕ ਆ। ਕਿੱਥੇ ਗਏ ਸੀ ਤੁਸੀਂ ਦਫ਼ਤਰ? ਇੱਥੇ ਲੋਕਲ ਹੀ ਆ?
ਦਫ਼ਤਰ ਦਫ਼ਤਰ ਹੀ, ਉੱਥੇ ਕਮੇਟੀ 'ਚ।
ਕਿੱਥੇ ਸੀ ਦਫ਼ਤਰ? ਕਮੇਟੀ 'ਚ ਇੱਥੇ ਗਏ ਸੀ?
ਹਾਂ, ਕਮੇਟੀ 'ਚ ਗਏ।
ਠੀਕ ਆ।
ਆਹ ਮੇਰਾ ਕਮਰਾ ਡਿੱਗ
ਓਕੇ।
ਹਾਂ।
ਪਿਆ ਆ ਮੀਂਹ ਦੇ ਨਾਲ, ਉਹ ਜਾ ਕੇ ਦੇਖ ਲਓ, ਹੁਣ ਪਾਉਣ ਪਾਉਣ ਲੱਗੇ ਪਏ ਆ
ਹਾਂ
ਕੋਈ ਮੌਕਾ ਨਹੀਂ ਸਾਡੇ ਘਰ।
ਤੇ ਹਜੇ ਤੱਕ ਉਹਦੀ ਕੋਈ ਬਾਈਟ ਹੀ ਨਹੀਂ ਇਧਰੋਂ ਕਮੇਟੀ ਕਰਨੀ। ਫੋਟੋ ਨਹੀਂ ਖਿੱਚ ਕੇ ਲਾਏ ਉਹ।
ਹਾਂ
ਉੱਥੇ ਕਿਹਾ ਵੀ ਸੀ, ਮੈਂ ਆਪ ਲੱਗਿਆ ਮੈਂ ਕਮੇਟੀ 'ਚ।
ਜੀ ਬਾਈ, ਆਹੀ ਪਿੰਡ ਆ? labh Singh ugoke ਦਾ ਦਫ਼ਤਰ ਕਿੱਥੇ ਹੈ ਜੀ?
ਤਪਾ ਮੰਨਿਆ
ਇੱਥੇ ਲੋਕਲ ਦਫ਼ਤਰ ਹੈ ਨਹੀਂ?
ਨਹੀਂ ਹੈ ਸ਼ਾਇਦ।
ਕੀ ਲੱਗਦਾ ਤੁਹਾਨੂੰ, ਹਲਕਾ ਇੱਥੋਂ ਜਿੱਤੇ ਸੀ ਤੇ ਦਫ਼ਤਰ ਕਿੱਥੇ ਚਾਹੀਦਾ ਸੀ?
ਨਹੀਂ, ਉਹ ਤਪਾ ਸ਼ਾਇਦ ਸੈਂਟਰ ਸੈਂਟਰ ਪੈਂਦਾ ਹੁਣ ਕਰਕੇ ਵੀ ਹੋ ਸਕਦਾ।
ਸੈਂਟਰ ਪੈਂਦਾ ਤਾਂ ਕਰਕੇ ਉਹ ਉਹਨਾਂ ਦੀ ਮਰਜ਼ੀ ਲੱਗਦੀ ਆ।
ਨਹੀਂ, ਮਰਜ਼ੀ ਤਾਂ ਕਿਉਂ, ਦਾ ਸਹੂਲਤਾਂ ਮਿਲਣੀਆਂ ਚਾਹੀਦੀਆਂ। ਜਿਵੇਂ ਹੁਣ ਸਾਡੇ ਹਸਪਤਾਲ ਭਦੌੜ ਦੇ ਵਿੱਚ ਡਾਕਟਰ ਸਾਹਿਬ ਉਹਨਾਂ ਦੀ ਬਦੌਲਤ ਹੀ ਆਏ ਆ, ਹੁਣੇ ਆਏ ਆ।
ਕੀ ਮਿਲ ਰਹੀਆਂ ਤੁਹਾਨੂੰ ਸਹੂਲਤਾਂ ਜੀ? ਪਰ ਕਹਿੰਦੇ ਹਸਪਤਾਲ ਦੇ ਵਿੱਚ ਇੱਥੋਂ ਦੇ ਲੋਕ ਕਹਿੰਦੇ ਆ ਵੀ ਜਦੋਂ ਮੀਂਹ ਆਉਂਦਾ ਤੇ ਪਾਣੀ ਗੋਡੇ ਗੋਡੇ ਆ ਜਾਂਦਾ।
ਮੈਂ ਵੀ ਇੱਥੋਂ ਹੀ ਆ, ਭਦੌੜ ਦਾ ਹੀ ਰਹਿਣ ਵਾਲਾ ਹਾਂ।
ਹਾਂਜੀ, ਆਉਂਦਾ ਪਾਣੀ?
ਨਹੀਂ, ਪਾਣੀ ਤਾਂ ਆਉਂਦਾ, ਬਿਲਡਿੰਗ ਬਹੁਤ ਪੁਰਾਣੀ ਆ।
ਅੱਛਾ ਜੀ।
ਹੁਣ ਸੱਤ ਕਰੋੜ ਦੀ ਗ੍ਰਾਂਟ ਕਹਿੰਦੇ ਆ ਰਹੀ ਆ ਚੁੱਕੀ ਆ, ਉਹਦੀ ਨਵੀਂ ਬਿਲਡਿੰਗ ਬਣਨੀ ਆ।
ਹੂੰ। ਇੱਧਰ ਮੈਂ ਸੜਕ ਤੋਂ ਜਦੋਂ ਭਦੌੜ ਚ ਐਂਟਰੀ ਕੀਤੀ, ਦੋਵੇਂ ਪਾਸੋਂ ਰੋਡ ਟੁੱਟਿਆ ਮਿਲਿਆ। ਕੀ ਉਹਦਾ ਹੱਲ ਹੋ ਰਿਹਾ ਕੁਛ?
ਨਹੀਂ, ਇਹ ਸ਼ਬਦ ਮੇਰੇ ਮੂੰਹ 'ਚ ਪਾ ਕੇ ਮੈਥੋਂ ਨਾ ਕਹਾਓ,
ਨਹੀਂ, ਮੈਂ ਦੱਸ ਰਿਹਾ ਤੁਹਾਨੂੰ ਵੀ ਇਹ ਰੋਡ ਟੁੱਟਿਆ ਮਿਲਿਆ, ਤੁਸੀਂ ਜੇ ਕੰਮ ਕਰ ਰਹੇ ਹੋ ਤਾਂ।
ਕਿਉਂਕਿ ਤੁ ਕਿਉਂ ਕਿਉਂਕਿ ਤੁਸੀਂ ਮੈਨੂੰ ਦੱਸ ਰਹੇ ਹੋ, ਮੈਂ ਲੋਕਲ ਭਦੌੜ ਦੇ ਰਹਿਣ ਵਾਲਾ, ਮੈਨੂੰ ਤੁਹਾਡੇ ਨਾਲੋਂ ਵੱਧ ਪਤਾ।
ਹੂੰ। ਮੈਂ ਤਾਂ ਹੀ ਤਾਂ ਪੁੱਛ ਰਿਹਾ ਨਾ, ਤੁਸੀਂ ਕਹਿ ਰਹੇ ਵੀ ਸੱਤ ਕਰੋੜ ਆਇਆ, ਤਾਂ ਮੈਂ ਕਹਿੰਦਾ ਵੀ ਸ਼ਾਇਦ ਵੱਧ ਉਹ ਵੀ ਆਇਆ ਹੋਇਆ, ਮੈਨੂੰ ਜਾਣਕਾਰੀ ਮਿਲ ਜੇ।
ਨਹੀਂ, ਹਾਂ, ਹਸਪਤਾਲ ਦਾ ਪਾਇਆ।
ਮੈਂ ਤਾਂ ਜਾਣਕਾਰੀ ਲੈ ਰਿਹਾਗਾ।
ਹਾਂ ਹਾਂ, ਜਾਣਕਾਰੀ ਮੈਂ ਤੁਹਾਨੂੰ ਦੇਤੀ ਵੀ ਹਸਪਤਾਲ ਭਦੌੜ ਦੇ ਵਿੱਚ ਡਾਕਟਰ ਸਾਹਿਬ ਆ ਚੁੱਕੇ ਆ, ਚਾਰ ਐਮਬੀਬੀਐਸ ਔਰ ਇੱਕ ਐਮਡੀ।
ਹਾਂਜੀ, ਹਾਂ ਜੀ, ਠੀਕ ਹੈ ਜੀ। ਹੋਰ ਕੀ ਕੀ ਕੰਮ ਕੀਤੇ ਆ ਲਾਭ ਸਿੰਘ ਨੇ?
ਦੇਖੋ ਜੀ, ਜੱਗ ਦਾ ਜਿੱਤੇ ਨਹੀਂ ਜਾ ਸਕਦਾ, ਪਰ ਮੈਂ ਤੁਹਾਨੂੰ ਦੁਬਾਰਾ ਫੇਰ ਬੇਨਤੀ ਕਰਦਾ, ਮੇਰੇ ਮੂੰਹੋਂ ਸ਼ਬਦ ਪਾ ਕੇ ਮੈਥੋਂ ਨਾ ਕਹਾਓ।
ਜੀ।
ਮਤਲਬ ਇਹ ਐ ਨਹੀਂ ਹੁੰਦਾ।
ਨਹੀਂ ਨਹੀਂ, ਇਹ ਤਾਂ ਤੁਹਾਨੂੰ ਇਹ ਤਾਂ ਤੁਹਾਨੂੰ ਲੱਗ ਰਿਹਾ, ਮੈਂ ਸ਼ਬਦ ਨਹੀਂ ਪਾ ਰਿਹਾ,
ਤੁਸੀਂ ਮੈਂ ਤੁਸੀਂ ਮੈਥੋਂ
ਮੈਂ ਨਾ
ਮੈਂ ਜਸਟ ਤੁਹਾਡੇ ਤੋਂ ਗਰਾਊਂਡ ਰਿਪੋਰਟ ਜਾਣ ਰਿਹਾ।
ਤੁਸੀਂ ਤੁਸੀਂ ਮੈਥੋਂ ਐ ਲੋਕ, ਮੈਂ ਤੁਹਾਨੂੰ ਦੱਸਤਾ
ਤੁਸੀਂ ਮੈਂ ਪਹਿਲਾਂ ਪੁੱਛਿਆ ਵੀ ਲੋਕਲ ਹੋ, ਤਾਂ ਹੀ ਪੁੱਛਿਆ ਜੀ।
ਲੋਕਾਂ ਕਿੰਨੀ ਪਾਵਰ ਉਹਦੇ ਤੇ ਬਾਗ ਮਾਰਦੀ ਆ।
ਹਾਂਜੀ,
ਉਹ ਨਹੀਂ ਆ, ਪਾਵਰਾਂ ਪੂਵਰਾਂ ਦਾ ਪ੍ਰਮਾਤਮਾ ਦੀਆਂ ਹੁੰਦੀਆਂ,
ਇਹ ਕੋਈ ਵੋਟਾਂ ਦੇ ਜਿਹੜੀ ਪਾਵਰ ਹੁੰਦੀ ਆ ਯਾਰ, ਆ ਬਾਗ ਮਾਰਨ ਦੀ ਇੰਨੀ ਪਾਵਰ ਆ ਗਈ।
ਠੀਕ ਹੈ। ਨਹੀਂ, ਆਪਾਂ ਉਹ ਗੱਲ ਨਹੀਂ, ਆਪਾਂ ਤਾਂ ਜਿਹਦੀ ਮੌਜੂਦਾ
ਸਰਕਾਰਾਂ ਨਾਲ ਹੀ ਪਾਵਰਾਂ ਹੁੰਦੀਆਂ।
ਨਹੀਂ, ਸਰਕਾਰ ਜਦੋਂ ਕੁਝ ਕਰਦੇ ਨਹੀਂ ਫਿਰ।
ਸਰਕਾਰ ਆ ਉਹਨੂੰ, ਬਾਪੂ ਇੱਕ ਮਿੰਟ, ਜਿਹੜੀ ਮੌਜੂਦਾ ਸਰਕਾਰ ਆ, ਆਪਾਂ ਉਹਦੇ ਬਾਰੇ ਹੀ ਜਾਣ ਸਕਦੇ ਹਾਂ, ਉਹਨੂੰ ਹੀ ਸਵਾਲ ਕਰ ਸਕਦੇ ਹਾਂ। ਇਹ ਆਪਣੇ ਸੀਐਮ ਸਾਹਿਬ ਦੇ ਬਿਆਨ ਸੀ, ਕਹਿੰਦੇ ਸੀ ਵੀ ਤੁਸੀਂ ਐਮਐਲਏ ਆਉਂਦਾ, ਮੰਤਰੀ ਆਉਂਦਾ ਤਾਂ ਤੋਂ ਬਿਆਨ ਲਿਆ ਕਰੋ। ਬਾਈ ਸਾਡੇ ਤੋਂ ਵੀਡੀਓ ਲੈ ਲਓ ਜੀ, ਕੋਈ ਗੱਲ ਨਹੀਂ, ਕੈਮਰੇ ਵਾਲੀ ਦੇ ਦਾਂਗਾ, ਹਨਾ। ਤਾਂ ਆਪ ਇੱਥੋਂ ਦੇ ਮੈਨੂੰ ਕੁਝ ਲੋਕ ਮਿਲੇ, ਮੈਂ ਚੈਨਲ ਵੀ ਸਾਰੀ ਆਈਡੀ ਦੇ ਕੇ ਜਾਊਂਗਾ।
ਕਿਹੜੇ ਕਿਹੜੇ ਚੈਨਲ ਤੋਂ ਤੁਸੀਂ?
ਮੈਂ ਤਾਂ ਜਸਟ ਇਹ ਜਾਣਨਾ ਚਾਹੁੰਦਾ, ਸਫਰ
ਨਹੀਂ, ਦੇ ਹੀ ਦਿਓ, ਹੁਣ ਬੋਲ ਹੀ ਦਿਓ ਆਪਾਂ।
ਹਾਂ, ਦੱਸਣਾ ਤਾਂ ਪਊ।
ਟੈਲੀਵਿਜ਼ਨ ਮੇਰਾ ਚੈਨਲ ਹੈ, ਸਫਰ ਟੈਲੀਵਿਜ਼ਨ। ਹਾਂਜੀ, ਮੈਂ ਤਾਂ ਜਾਣ ਰਿਹਾ ਕਿਉਂਕਿ ਇੱਥੋਂ ਦੇ ਲੋਕਾਂ ਨੇ ਮੈਨੂੰ ਇਹ ਕਿਹਾ ਵੀ ਸਾਡੀ ਸਮੱਸਿਆ ਇੱਥੇ ਨਾ ਤਾਂ ਐਮਐਲਏ ਸਾਹਿਬ ਦਾ ਦਫ਼ਤਰ ਆ, ਨਾ ਸਾਡੇ ਸ਼ਹਿਰ ਦਾ ਵਿਕਾਸ ਆ। ਮੈਂ ਜਾਣਨਾ ਚਾਹੁੰਦਾ ਕਿ ਸੱਚਾਈ ਆ ਉਹਨਾਂ ਦੀ ਗੱਲ 'ਚ।
ਨਹੀਂ, ਉਹ ਉਹਨਾਂ ਦੇ ਵਿਊ ਹੋਣਗੇ ਜੀ, ਜੋ ਮੇਰੇ ਵਿਊ ਮੈਂ ਤੁਹਾਨੂੰ ਦੱਸ ਚੁੱਕਿਆ।
ਮ- ਮੈਂ ਤਾਂ ਤੁਹਾਡੇ ਵਿਊ ਹੀ ਜਾਣਨੇ ਆ ਜੀ, ਤੁਸੀਂ ਹਾਂ ਤੁਸੀਂ ਦੱਸੋਗੇ।
ਮੈਂ ਮੈਂ ਤਾਂ ਤੁਹਾਨੂੰ ਦੱਸਤਾ, ਮੈਂ ਤੁਹਾਨੂੰ ਦੱਸਤਾ।
ਹਾਂਜੀ ਜੀ, ਹਾਂ ਬਿਲਕੁਲ ਜੀ।
ਤੁਸੀਂ ਹਸਪਤਾਲ ਦੀ ਗੱਲ ਕੀਤੀ, ਮੈਂ ਤੁਹਾਨੂੰ ਉਹ ਦੱਸਤਾ ਵੀ ਚਾਰ ਐਮਬੀਬੀਐਸ ਡਾਕਟਰ ਆ ਗਏ, ਇੱਕ ਐਮਡੀ ਡਾਕਟਰ ਤੇ ਸੱਤ ਕਰੋੜ ਦੀ ਗ੍ਰਾਂਟ ਆ ਗਈ ਆ, ਬਿਲਡਿੰਗ ਕਹਿੰਦੇ ਆ ਬਣ ਬਣ
ਹੂੰ। ਬਣ ਜੂਗੀ, ਹੁਣ ਬਿਲਡਿੰਗ ਬਣਨ ਜਾ ਰਹੀ ਹੈ। ਕਿ ਉਹ ਗਰਾਊਂਡ ਗਰਾਊਂਡ ਵੀ ਉੱਚਾ ਹੋਵੇਗਾ ਜਿੱਥੇ ਪਾਣੀ ਖੜਦਾ?
ਉਹ ਤਾਂ ਜੀ ਹੁਣ ਮਤਲਬ ਉਹਦਾ ਐਸਟੀਮੇਟ ਬਣੂਗਾ ਸਾਰਾ ਕੁਝ ਹੈ ਤਾਂ ਹੁਣ ਮਤਲਬ ਉਹਨਾਂ ਨੇ ਮਾਹਰਾਂ ਨੇ ਦੇਖਣਾ।
ਠੀਕ ਹੈ। ਹੂੰ, ਮਤਲਬ ਤੁਹਾਨੂੰ ਲੱਗਦਾ ਕਿ ਉਹਦਾ ਵਿਕਾਸ ਹੋਊਗਾ?
ਬਿਲਕੁਲ।
ਠੀਕ ਹੈ। ਤੇ ਸਿੱਖਿਆ ਦੇ ਨਾਂ ਤੇ ਵੋਟ ਬੈਂਕ ਬਣਿਆ, ਇੱਕ ਵੋਟ ਪਈ ਆ, ਉਹਦਾ ਸਕੂਲ ਦਾ ਇੱਥੋਂ ਦੇ ਹਾਲ ਕੀ ਨੇ?
ਹਾਂਜੀ ਹਾਂ, ਸਾਡੇ ਦੋ ਸਕੂਲ ਚੱਲਦੇ ਆ।
ਠੀਕ ਹੈ।
ਜਿਹੜੇ ਸੀਨੀਅਰ ਸੈਕੰਡਰੀ ਸਕੂਲ ਹੈ, ਗਰਲ ਬॉय ਦੋਨੋਂ ਚੱਲਦੇ, ਤੇ ਬਾਕੀ ਪ੍ਰਾਇਮਰੀ ਸਕੂਲ ਹੈਗੇ, ਪ੍ਰਾਈਵੇਟ ਸਕੂਲ ਵੀ ਹੈਗੇ।
ਹੂੰ ਹੂੰ ਜੀ। ਇੱਥੋਂ ਦੇ ਜੇ ਲੋਕਾਂ ਨੂੰ ਕੰਮ ਧੰਦਾ ਹੁੰਦਾ ਤਾਂ ਉਹ ਤਪੇ ਜਾਣਾ ਪੈਂਦਾ ਉਹਨਾਂ ਨੂੰ।
ਸਾਡੀ ਜਦੋਂ ਸਬ ਡਿਵੀਜ਼ਨ ਹੀ ਤਾਂ ਆਪਾਂ ਜਾਣਾ ਹੀ ਪਊਗਾ ਐਸਡੀਐਮ ਸਾਹਿਬ ਵਾਸਤੇ ਤਾਂ, ਨਾਇਬ ਤਹਿਸੀਲਦਾਰ ਸਾਹਿਬ ਸਾਡੇ Bhadaur ਬੈਠ,
ਠੀਕ ਹੈ ਜੀ। ਕਈ ਕਈ ਲੋਕ ਇਹ ਕਹਿੰਦੇ ਵੀ ਅਸੀਂ ਤਾਂ ਸਿਰਫ ਭੋਗਾ ਭਾਗਾ ਤੇ ਵੇਖਿਆ, ਉਹ ਨਹੀਂ ਵੇਖਿਆ ਐਮਐਲਏ ਸਾਹਿਬ ਨੂੰ।
ਉਹ ਉਹਨਾਂ ਨੇ ਵੀ ਹੋਣਗੇ ਜਿਹੜੇ।
ਠੀਕ ਹੈ ਜੀ। ਤੁਸੀਂ ਤੁਸੀਂ ਦੇਖਿਆ, ਤੁਸੀਂ ਦੱਸ ਦਿਓ।
ਹਾਂ ਬਿਲਕੁਲ, ਜਿਵੇਂ ਹਸਪਤਾਲ ਵਾਲੀ ਗੱਲ ਹੁਣ ਤੁਹਾਨੂੰ ਦੱਸਿਆ ਵੀ ਉਹ ਪਰਸੋਂ ਵੀ ਪ੍ਰੈਸ ਕਾਨਫਰੰਸ ਕਰਕੇ ਗਏ,
ਬਿਲਕੁਲ। ਹਾਂਜੀ।
ਸਾਰੇ ਲੋਕ ਭਲੀ ਭਾਂਤ ਜਾਣੂ ਇਸ ਗੱਲ ਤੋਂ, ਤਾਂ ਮੇਰੇ ਕਹਿਣ ਨਾਲ ਥੋੜ੍ਹਾ ਕੁਝ ਹੋਣ ਲੱਗਿਆ।
ਹੂੰ ਬਿਲਕੁਲ, ਤੁਸੀਂ ਦੱਸਣਾ ਇਹ ਗਰਾਊਂਡ, ਤੁਸੀਂ ਇੱਥੋਂ ਦੇ ਲੋਕਲ ਹੋ, ਮੈਂ ਤਾਂ ਇੱਥੋਂ ਦਾ ਲੋਕਲ ਨਹੀਂ ਗਾ ਜੀ, ਮੈਂ ਤਾਂ ਹੀ ਤੁਹਾਡੇ ਤੋਂ ਜਾ ਰਿਹਾ, ਤੁਸੀਂ ਸਾਨੂੰ ਰਿਪੋਰਟ ਦਿਓ ਇਹਦੇ ਬਾਰੇ ਦੱਸ ਜੀ।
ਪਰ ਮੈਂ ਸਰ ਤੁਹਾਨੂੰ ਦੱਸਤਾ, ਪਰ ਮਤਲਬ ਹੁਣ ਬਾਰ-ਬਾਰ ਤੁਹਾਨੂੰ ਮੈਂ ਫਿਰ ਬੇਨਤੀ ਕਰਦਾ, ਸ਼ਬਦ ਮੂੰਹ 'ਚ ਨਾ ਪਾਉਣ ਦੀ ਕੋਸ਼ਿਸ਼ ਕਰੋ।
ਤੁਹਾਨੂੰ ਕਿਉਂ ਇਹ ਕਿਉਂ ਲੱਗ ਰਿਹਾ?
ਜੇ ਮੈਨੂੰ ਲੱਗ ਨਹੀਂ ਰਿਹਾ
ਇਹ ਗੁੱਸਾ ਲੱਗਦਾ
ਨਹੀਂ, ਤੁਹਾਨੂੰ ਇਹ
ਇਹ ਹੈ,
ਨਾ, ਨਾ ਗੁੱਸਾ ਲੱਗਦਾ
ਕਿਉਂ ਲੱਗ ਰਿਹਾ? ਤੁਹਾਨੂੰ ਮੈਂ ਕਿਹਾ ਕੁਝ ਸਿਖਾਇਆ ਪਹਿਲਾਂ ਵੀ ਆਹ ਬੋਲੋ?
ਮੈਂ ਮੈਂ ਨਿਊਟਰਲ ਹਾਂ, ਮੈਂ ਕਿਸੇ ਪੋਲੀਟੀਕਲ
ਬਾਪੂ, ਤੁਸੀਂ ਮੈਨੂੰ ਮਿਲੇ ਸੀ, ਤੁਹਾਨੂੰ ਸਿਖਾਇਆ ਕੁਝ?
ਨਹੀਂ, ਇਹ ਗੁੱਸਾ ਬੰਦ।
ਮੈਂ ਤਾਂ ਸਿਖਾ ਕੇ ਨਹੀਂ ਨਾ, ਮੈਂ ਤਾਂ ਤੁਸੀਂ ਜੋ ਦੱਸੋਗੇ।
ਨਹੀਂ,
ਨਹੀਂ ਭਾਈ ਸਾਹਿਬ, ਆਪਾਂ ਤਾਂ ਫੇਰ ਉਹ ਭਾਈਚਾਰੇ ਵਾਲੀ ਗੱਲ ਕਰਦਾ ਮੈਂ, ਮੈਨੂੰ ਤਾਂ ਜੋ ਤੁਸੀਂ ਦੱਸੋਗੇ, ਮੈਂ ਤਾਂ ਪੁੱਛ ਰਿਹਾ, ਤੁਸੀਂ ਦੱਸਣਾ, ਤੁਸੀਂ ਹਾਂ ਕਹਿ ਦੋ, ਤੁਸੀਂ ਨਾ ਕਹਿ ਦੋ, ਫਿਰ
ਬਿਲਕੁਲ ਭਾਈਚਾਰਾ। ਮੈਂ ਮੈਂ ਦੱਸ ਰਿਹਾ, ਮੈਂ ਤੁਹਾਨੂੰ ਦੱਸਤਾ
ਵਾ ਕਿੰਨਾ ਉਹਨੇ ਚੱਲਦੇ।
ਆਹ ਸ਼ਬਦ ਗਲਤ ਨੇ, ਮੈਂ ਤੁਹਾਡੇ ਮੂੰਹ 'ਚ ਕੁਛ ਨਹੀਂ ਪਾਇਆ।
ਨਹੀਂ, ਉਹ ਤੁਸੀਂ ਕੋਸ਼ਿਸ਼ ਕਰ ਰਹੇ ਹੋ।
ਜੇ ਮੈਂ ਤੁਹਾਨੂੰ ਸਿਖਾਇਆ ਹੋਵੇ ਬਾਈ ਐਂ ਬੋਲੀ ਤਾਂ ਦੱਸੋ।
ਨਹੀਂ ਚਲੋ ਐਂ ਤਾਂ ਕੋਈ ਬੋਲਦਾ ਵੀ ਨਹੀਂ ਹੁੰਦਾ, ਐਂ ਤਾਂ
ਹਾਂ, ਨਹੀਂ ਤੁਸੀਂ ਕੈਮਰੇ ਤੇ ਦੱਸ ਦਿਓ, ਮੈਂ ਤੁਹਾਨੂੰ ਸਿਖਾਇਆ ਤਾਂ ਨਹੀਂ ਸੀ ਕੁਛ।
ਨਹੀਂ ਸਿਖਾਇਆ ਤਾਂ ਨਹੀਂ, ਪਰ ਮਤਲਬ ਸ਼ਬਦ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਹਾਂ, ਨਹੀਂ ਨਹੀਂ, ਇਹ ਤੁਹਾਨੂੰ ਲੱਗਿਆ ਸ਼ਾਇਦ ਤੁਸੀਂ ਸ਼ਾਇਦ ਤੁਸੀਂ ਭਗਤ ਤੋਂ ਤਾਂ ਕਰਕੇ।
ਨਹੀਂ ਲੱਗਿਆ ਨਹੀਂ ਹੈਗਾ ਹੀ ਆ। ਨਹੀਂ ਮੈਂ ਦੇਖੋ ਜੀ ਕਿਸੇ ਪੋਲੀਟੀਕਲ ਪਾਰਟੀ ਨਾਲ ਅਟੈਚ ਨਹੀਂ ਹੈਗਾ, ਮੈਂ ਨਿਊਟਰਲ ਹਾਂ।
ਠੀਕ ਹੈ ਜੀ।
ਪਰ ਜੋ ਹਕੀਕਤ ਹੈ
ਬਿਲਕੁਲ, ਅਸੀਂ ਅਸੀਂ ਵੀ ਕਿਸੇ ਪਾਰਟੀ ਨਾਲ ਨਹੀਂ, ਆਮ ਆਦਮੀ ਪਾਰਟੀ ਦੇ Labh Singh ਐਮਐਲਏ ਸਾਡੇ ਸਤਿਕਾਰਯੋਗ ਨੇ, ਲੋਕਾਂ ਨੇ ਫਤਵਾ ਦਿੱਤਾ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਆ, ਬਸ ਲੋਕ ਕਹਿੰਦੇ ਅਸੀਂ ਉਹਨਾਂ ਦਾ ਜਾਣ ਪੱਕ ਜਾਣਨਾ
ਬਾਕੀ ਪਰ ਹਰ ਬੰਦੇ ਦੀ ਆਪਦੇ ਆਪਦੇ ਵਿਊ ਹੈ, ਜਿਵੇਂ ਕਿਤੇ ਨੂੰ ਕੋਈ ਜਾਪ ਜਾਪਦੀ ਹੈ ਗੱਲ, ਉਹਨੂੰ ਉਹ ਲੱਗਦੀ ਹੈ।
ਜੀ। ਹੂੰ ਜੀ, ਧੰਨਵਾਦ ਜੀ।
ਤੁਸੀਂ ਹਸਪੀਟਲ ਦੀ ਗੱਲ ਕਹੀ, ਮੈਂ ਤੁਹਾਨੂੰ ਦੱਸਦੀ।
ਸੋ ਇਹ ਬਾਈ ਜੀ ਮਿਲੇ ਨੇ ਜਿਹੜੇ ਕਹਿੰਦੇ ਹਸਪੀਟਲ ਦਾ ਵੀ ਕੰਮ ਹੋਣਾ ਤੇ ਹੋਰ ਵੀ ਕੰਮ ਕਾਰ ਹੋ ਰਹੇ ਨੇ।
ਬਹੁਤ ਮਿਹਰਬਾਨੀ।
ਇੱਧਰਲੇ ਪਾਸੇ ਮੈਂ ਜਾਣਾ ਚਾਹਾਂਗਾ, ਹੋਰ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਜੋ ਇੱਥੋਂ ਦੇ ਵਾਸੀ ਨੇ, ਜਿਹੜੇ ਲੋਕਲ ਨੇ, ਕਿਉਂਕਿ ਇਹ ਜ਼ੀਰੋ ਗਰਾਊਂਡ ਰਿਪੋਰਟ ਆ ਸ਼ਹਿਰ Bhadaur ਦੀ ਕਿ ਇੱਥੋਂ ਦੇ ਵਿਧਾਇਕ ਨੇ ਕਿੱਦਾਂ ਦਾ ਕੰਮ ਕੀਤਾ, ਕਿੱਦਾਂ ਦੇ ਕੰਮ ਕਰ ਰਹੇ ਨੇ। ਹੋਰ ਵੀ ਲੋਕਾਂ ਤੋਂ ਮੈਂ ਜਾਣਨ ਦੀ ਕੋਸ਼ਿਸ਼ ਕਰਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਹੀ ਪਿੰਡ ਆ ਇੱਥੇ?
ਹਾਂ ਜੀ।
Labh Singh ugoke ਦਾ ਦਫ਼ਤਰ ਕਿੱਥੇ ਹੈ ਜੀ?
ਦਫ਼ਤਰ ਯਾਰ ਪਤਾ ਨਹੀਂ, ਆਪਾਂ ਤਾਂ ਕਿਤੇ ਕੋਈ ਕੰਮ ਲੈਂਦਾ ਨਹੀਂ।
ਜੇ ਕੰਮ ਲੋੜ ਪੈ ਜੇ ਫਿਰ
ਫਿਰ ਪਤਾ ਨਹੀਂ ਯਾਰ, ਆਪਾਂ ਤਾਂ ਕੋਈ ਲੈਂਦਾ ਨਹੀਂ।
ਕਿਹਦੇ ਕੋਲੇ ਜਾਓਗੇ?
ਆਹੀ ਤਾਂ ਪ੍ਰਧਾਨਾਂ ਕੋਲੇ ਜਾਂਦੇ ਹਾਂ ਸਾਡਾ ਕੋਲੇ।
ਪ੍ਰਧਾਨਾਂ ਕੋਲੇ ਜਾਣਾ।
ਹਾਂ।
ਐਮਐਲਏ ਸਾਹਿਬ ਆਉਂਦੇ ਜਾਂਦੇ ਆ, ਕੰਮ ਧੰਦਾ ਵਧੀਆ ਚੱਲ ਕਰ ਰਹੇ ਆ ਮੰਡੀ ਦਾ?
ਨਹੀਂ, ਇਹ ਨਹੀਂ ਆਪਾਂ ਨੂੰ ਪਤਾ, ਐਵੇਂ ਕਹਿੰਦਾ ਪ੍ਰਧਾਨਾਂ ਕੋਲੇ ਜਾਂਦੇ।
ਵਿਕਾਸ ਕਿੰਨਾ ਕੁ ਹੋਇਆ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ, ਹੁਣ Bhadaur 'ਚ ਕਿੰਨਾ ਕੁ ਵਿਕਾਸ ਦਿਸਿਆ?
ਵਿਕਾਸ ਪੂਸ ਤਾਂ ਕੁਛ ਨਹੀਂ ਹੋਇਆ, ਜਿੱਥੇ ਕਿਤੇ ਦੇਖੋ ਟੋਏ ਪਏ ਪਏ ਆ, ਪਾਣੀ ਖੜਦਾ ਮੀਂਹ ਜਦੋਂ ਆ ਜੇ ਫੁੱਲ।
ਠੀਕ ਹੈ। ਨਹੀਂ ਨਹੀਂ
ਆਹ ਦੇਖ ਲਓ, ਤਿੰਨ ਕੁਣੀ ਦੇ ਦੇਖ ਲਓ, ਇੱਥੇ ਹੀ ਹਾਲ ਤੁਹਾਡੇ ਕੋਲ ਦੇਖ ਲਓ ਚੌਂਕ 'ਚ।
ਠੀਕ ਹੈ।
ਹਾਂ।
ਕਈ ਤਾਂ ਇੱਥੇ ਸਾਨੂੰ ਇੱਕ ਬਾਈ ਮਿਲਿਆ, ਉਹ ਕਹਿੰਦਾ ਵੀ ਹਸਪਤਾਲ ਸਾਡਾ ਵਧੀਆ ਬਣ ਗਿਆ, ਸਾਡਾ ਸਕੂਲ ਬਹੁਤ ਵਧੀਆ, ਐਮਐਲਏ ਸਾਹਿਬ ਆਉਂਦੇ ਆ।
ਇਹ ਤਾਂ ਉਹਨੂੰ ਹੀ ਪਤਾ ਹੋ ਜਿਹੜਾ ਬਾਈ ਕਹਿੰਦਾ ਏ।
ਠੀਕ ਹੈ।
ਵੈਸੇ ਹਸਪਤਾਲ ਵੀ ਹਜੇ ਨਹੀਂ ਡੂੰਘਾ ਹੀ ਆ ਪਾਣੀ ਤਾਂ ਉੱਥੇ ਦੇਖਣਾ ਖੜਦਾ, ਪੂਰਾ ਪਾਣੀ ਖੜਦਾ ਹਸਪਤਾਲ 'ਚ।
ਪਾਣੀ ਖੜਦਾ ਉੱਥੇ? ਕਹਿੰਦੇ ਡਾਕਟਰ ਨਵੇਂ ਆਏ ਆ ਉੱਥੇ?
ਡਾਕਟਰ ਊਂ ਤਾਂ ਚੇਂਜ ਹੁੰਦੇ ਰਹਿੰਦੇ ਆ, ਪਰ ਨਵਿਆਂ ਦਾ ਨਹੀਂ ਪਤਾ।
ਨਵਿਆਂ ਦਾ ਨਹੀਂ ਪਤਾ।
ਹਾਂ।
ਠੀਕ ਆ, ਇੱਧਰ ਚੱਲਦੇ, ਇੱਧਰ ਹੋਰ ਵੀ ਮੁੰਡੇ ਖੜੇ ਆ। ਬਾਈ ਕੀ ਹਾਲ ਆ? ਆਹੀ ਪਿੰਡ ਆ ਬਾਈ ਲੋਕਲ Bhadaur? ਐਮਐਲਏ ਸਾਹਿਬ ਦਾ ਦਫ਼ਤਰ ਕਿੱਥੇ ਆ ਜੀ?
ਨਹੀਂ ਵੀਰੇ, ਆਪਾਂ ਨੂੰ ਲੋੜ ਹੀ ਨਹੀਂ ਕਦੇ ਪਈ, ਨਾ ਆਪਾਂ ਕਦੇ ਗਏ ਆ।
ਠੀਕ ਹੈ, ਫਿਰ ਪਤਾ ਹੀ ਨਹੀਂ ਦਫ਼ਤਰ ਕਿੱਥੇ ਆ।
ਆਪਾਂ ਨੂੰ।
ਉਹ ਮੰਡੀ ਦਾ ਵਿਕਾਸ ਕਿਵੇਂ ਆ, ਕਿੰਨਾ ਕਾਰਜ ਹੋ ਰਿਹਾ?
ਮੰਡੀ ਦਾ ਵਿਕਾਸ ਕੀ ਆ, ਬੁਰਾ ਹਾਲ ਆ, ਸੜਕਾਂ ਉਹ ਟੁੱਟੀਆਂ ਹੋਈਆਂ ਨੇ, ਪਾਣੀ ਉਹ ਬੇਕਾਰ ਆ, ਖਾਰਾ ਪਾਣੀ ਆਉਂਦਾ ਆ।
ਐਮਐਲਏ ਸਾਹਿਬ ਆਉਂਦੇ ਆ, ਲੋਕਾਂ ਨੂੰ ਵਿਚਰਦੇ ਆ?
ਐਮਐਲਏ ਸਾਹਿਬ ਕੋਈ ਨਹੀਂ ਆਉਂਦੇ ਉਰੇ।
ਨਹੀਂ ਆਏ। ਠੀਕ ਹੈ। ਇਹ ਕੋਈ ਲੋਕਾਂ ਨੂੰ ਲੋੜ ਪੈਂਦੀ ਆ ਬਈ, ਕਿੱਥੇ ਜਾਂਦੇ ਨੇ? ਕੋਈ ਦਫ਼ਤਰ ਤਾਂ ਹੋਊਗਾ। ਇੱਕ ਕੋਈ ਤਾਂ ਕਹਿੰਦਾ ਤਪੇ ਆ, ਕੋਈ ਕਹਿੰਦਾ ਸਾਨੂੰ ਪਤਾ ਹੀ ਨਹੀਂ।
ਉਹ ਬਾਈ ਉਰੇ ਕੋਈ ਸੁਣਾਈ ਨਹੀਂ ਹੋ ਰਹੀ।
ਹੂੰ।
ਠੀਕ ਆ, ਅੰਨੀ ਨੂੰ ਬੋਲਾ ਘੜੀਸਦਾ ਬਸ।